ਜਿਹੜਾ ਡਾਕਟਰੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡੇ ਗੋਡੇ ਦੇ ਵਿੱਚ ਗੈਪ ਪੈ ਗਿਆ ਜਾਂ ਤੁਹਾਡੇ ਗੋਡੇ ਦੇ ਵਿੱਚ ਗਰੀਸ ਖਤਮ ਹੋ ਗਈ। ਜਦੋਂ ਨਾੜਾਂ ਦਾ ਸਰਕਲ ਆਉਂਦਾ, ਇਹਦੇ ਵਿੱਚ ਬਲੱਡ ਪਿੱਛੋਂ ਬਲੌਕ ਹੋ ਜਾਂਦਾ, ਤਾਂ ਕੀ ਹੁੰਦਾ, ਇੱਕ ਪਾਸੋਂ ਤਾਂ ਇਹ ਨਾਲ ਲੱਗ ਜਾਂਦਾ, ਇੱਕ ਪਾਸੋਂ ਖੁੱਲ੍ਹਾ ਹੋ ਜਾਂਦਾ। ਠੀਕ ਹੈ, ਅਸੀਂ ਉਹ ਚੀਜ਼ ਨੂੰ ਮੇਨਟੇਨ ਕਰਕੇ ਮੇਨਟੇਨ ਕਰਦੇ ਹਾਂ, ਲੋਕੇਸ਼ਨ 'ਤੇ ਲੈ ਕੇ ਆਉਂਦੇ ਹਾਂ, ਬੰਦੇ ਦਾ 100% ਇਲਾਜ ਹੋ ਜਾਂਦਾ ਇਹਦੇ ਨਾਲ।
ਮੇਨਟੇਨ ਕਰਦੇ ਹੋ?
ਬਹੁਤ ਵਧੀਆ ਰਿਲੈਕਸ ਮਿਲਿਆ।
ਤੁਸੀਂ ਕਰਵਾ ਚੁੱਕੇ ਹੋ?
ਹਾਂਜੀ।
ਰਿਲੈਕਸ ਫੀਲ ਹੁਣੇ ਤੋਂ ਹੀ ਹੋਣ ਲੱਗ ਗਿਆ?
ਹਾਂਜੀ।
ਇਹ ਤਾਂ ਹੁਣੇ ਹਾਲੇ ਮੈਂ ਕਹਿੰਦਾ 5 ਮਿੰਟ ਹੋਏ ਨੇ।
ਹਾਂਜੀ।
ਕਿਵੇਂ ਕਿਵੇਂ ਦਿੱਕਤ ਆਈ ਸੀ ਇਹ?
ਇਹ ਵਜਨ ਦਾ ਕੰਮ ਕਰਦਾ ਜੀ ਮੈਂ, ਵੈਲਡਿੰਗ ਦਾ।
ਹਾਂ।
ਉੱਥੇ ਉਹਦੇ ਕਰਕੇ ਹੋ ਗਿਆ ਸੀ, ਜ਼ੋਰ ਲਾ ਹਾਂ।
ਉਹਦੇ ਕਰਕੇ ਹੋ ਗਿਆ। ਜੇ ਕੋਈ ਇਹ ਦਰਸ਼ਕ ਦੇਖ ਰਿਹਾ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਯਾਰ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ, ਤਾਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨਾਂ ਦੀ ਦਵਾਈਆਂ ਤੋਂ ਖਹਿੜਾ ਛੁਡਾ ਸਕੀਏ ਜੇ ਜਾਂ ਘੱਟ ਕਰ ਸਕੀਏ।
ਦੇਖੋ ਜੀ, ਮੈਂ ਔਰਗਨ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਮੈਂ ਦਰਦ ਦੀ ਗੋਲੀ ਬੰਦ ਕਰ ਦੂੰਗਾ, ਇਹ ਗਰੰਟੀ ਦਿੰਦਾ।
ਇੱਕ ਬੰਦਾ ਅੰਮ੍ਰਿਤਸਰ ਤੋਂ ਆਇਆ ਸੀ, ਉਹ ਆਪਣਾ ਜਲੰਧਰ ਤੋਂ।
ਹਾਂ।
ਉਹ ਕਹਿੰਦਾ ਮੈਂ ਜੋ ਅੱਜ पांचवीं बार आया, मैं ਜਲੰਧਰ, ਲੁਧਿਆਣਾ ਸਾਰੇ ਹਸਪਤਾਲ ਮੈंने ਛੱਡੇ ਨਹੀਂ ਕੋਈ ਫਿਜ਼ੀਓਥੈਰੇਪੀ ਕੋਈ। ਕਹਿੰਦਾ ਉਰੇ ਆ ਕੇ ਮੈਂ पांचवीं ਮੇਰੀ ਟਿਪ ਹੈ, ਮੈਂ ਬਿਲਕੁਲ 100% ਸਹੀ ਹਾਂ।
ਸਹੀ ਹੋ।
तो फिर हौसला अपने को भी हो गया कि नहीं, ਆਪਾਂ आए हैं तो ਠੀਕ ਹੋ ਜਾਏਗਾ।
ਹੋ ਜਾਂਦਾ ਕਿ ਆਪਾਂ ਵੀ ਠੀਕ ਹੋ ਗਏ ਨਾ, ਕਿਤੇ ਨਾ ਕਿਤੇ ਯਕੀਨ ਦੀ ਵੀ ਗੱਲ ਹੋ ਜਾਂਦੀ।
हाँ जी, ਬਿਲਕੁਲ ਜੀ।
ਗੈਪ ਪੈ ਗਿਆ, ਗਰੀਸ ਖਤਮ ਹੋ ਗਈ, ਤਾਂ ਰਗੜ ਖਾਣ ਲੱਗ ਗਏ, ਤਾਂ ਕਰਕੇ ਉਹ ਚੀਜ਼ ਦਾ ਇਲਾਜ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਸਰ, ਜਦੋਂ ਇਹ ਹਿੱਲਦੇ ਨੇ ਤਾਂ ਹੀ ਰਗੜ ਖਾਂਦੇ ਨੇ। ਅਸੀਂ ਉਹਨੂੰ ਇੱਕ ਲੋਕੇਸ਼ਨ 'ਤੇ ਲਿਆ ਕੇ ਜਿੱਥੋਂ ਇਹ ਹਿੱਲੇ ਹੁੰਦੇ ਨੇ ਉੱਥੇ ਵਾਪਸ ਕਰ ਦਿੰਦੇ ਹਾਂ, ਬਿਲਕੁਲ ਸਹੀ ਕਰ ਦਿੰਦੇ ਹਾਂ ਉਹਨੂੰ।
ਸਹੀ ਕਰ ਦਿੰਦੇ ਆ।
ਹਾਂਜੀ ਸਰ। ਪਹਿਲਾਂ ਇਹਨਾਂ ਦੀ ਜਿਹੜੀ ਇਹ ਵਾਲੀ ਹੱਡੀ ਹੈ, ਇਹ ਵਾਲੀ ਹੱਡੀ ਉਹ ਇੱਥੇ ਸੀ, ਇਹ ਜਗ੍ਹਾ ਤੋਂ ਆਪਾਂ ਇੱਥੇ ਤੱਕ ਲੈ ਕੇ ਆਏ ਹਾਂ ਇਹਨੂੰ ਆਪਦੀ ਥੈਰੇਪੀ ਨਾਲ ਘੁਮਾ ਘੁਮਾ ਕੇ।
ਯਾਨੀ ਫੇਰ ਵੀ ਆਪਾਂ ਜੇ ਮੈਂ ਮੰਨ ਕੇ ਚੱਲਾਂ ਤਾਂ ਇੰਚ ਦਾ ਫਰਕ ਪੈ ਗਿਆ, ਇੰਚ 1.5 ਇੰਚ ਦਾ।
ਬਿਲਕੁਲ। ਹਾਂਜੀ, ਇਹਨੂੰ ਅਸੀਂ ਘੁਮਾ ਘੁਮਾ ਕੇ ਟੇਪਿੰਗ ਕਰਕੇ ਆਪਦੀਆਂ ਤਕਨੀਕਾਂ ਨਾਲ ਸਿੱਧੀ ਕਰੀ।
ਬਹੁਤ ਲੋਕ ਦੇਖਦੇ ਹੋਣਗੇ ਵੀਡੀਓ, ਕਹਿੰਦੇ ਨੇ ਕਿ ਜੇ ਕੋਈ ਯਾਰ ਮਿੱਤਰ ਹੋਵੇ, ਕੋਈ ਪਿਆਰ ਕਰਨ ਵਾਲਾ ਹੋਵੇ, ਅਗਲਾ ਕਹਿੰਦਾ ਟੇਪਿੰਗ ਨਾ ਕਰਾਈ, ਟੇਪਿੰਗ ਕਰਾ ਕੇ ਕੰਮ ਖਰਾਬ ਹੋ ਜਾਂਦਾ, ਕੰਮ ਵਾਧਾ ਵਧਾ ਲੇਗਾ, ਟੇਪਿੰਗ ਨਾ ਕਰਾਈ।
ਹਾਂ,
ਤੁਸੀਂ ਕਹਿੰਦੇ ਹੋ ਕਿ ਟੇਪਿੰਗ ਕਰਕੇ ਅਸੀਂ ਠੀਕ ਕਰ ਦਾਂਗੇ, ਟੇਪਿੰਗ ਫਿਰ ਕਿਵੇਂ ਨਹੀਂ ਸਹੀ ਹੋ ਗਈ?
ਹੁਣ ਤੁਹਾਨੂੰ ਆਪ ਨੰਗੀਆਂ ਅੱਖਾਂ ਨਾਲ ਇਹ ਚੀਜ਼ ਦਿਖ ਰਹੀ ਵੀ ਇਹ ਇੱਧਰ ਨੂੰ ਟੇਢੀ ਹੈ।
ਹਾਂ।
ਜੇ ਤੁਸੀਂ ਇੱਧਰ ਨੂੰ ਹੀ ਦੁਬਾਰੋਂ ਟੇਪ ਕਰ ਦੋਗੇ ਇਹ ਕੰਡੀਸ਼ਨ ਦੇ ਵਿੱਚ, ਇਹ ਤਾਂ ਹੋਰ ਖਰਾਬ ਹੋ ਜਾਊਗਾ। ਟੇਪ ਦੀ ਵੀ ਸਮਝਦਾਰੀ ਹੈ ਜੀ ਕਰਨ ਦੀ, ਰੂਟ ਸੈੱਟ ਦੇਣੇ ਪੈਣਗੇ ਤਾਂ ਹੀ ਬੰਦਾ ਠੀਕ ਹੋਊਗਾ।
ਵੀ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਸੀਗੀ, ਹੁਣ ਮੈਨੂੰ ਫਰਕ ਹੈ। ਪਰ ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਰਿਹਾ ਵੀ ਮੈਂ ਬਿਲਕੁਲ ਠੀਕ ਹੋ ਗਿਆ।
ਹਾਂ,
ਹਾਲੇ ਬਿਲਕੁਲ ਠੀਕ ਨਹੀਂ ਹੋਇਆ।
ਯਾਨੀ 95%, 90%?
ਹਾਂ, 90% ਠੀਕ ਹੈ। ਹਾਲੇ ਜਦ ਵਜਨ ਆਉਂਦਾ ਨਾ, ਮੰਨ ਲਓ ਜਿਵੇਂ ਪਹਿਲਾਂ ਤਾਂ ਮੇਰੇ ਕੋਲ 50 ਕਦਮ ਤੁਰਿਆ ਨਹੀਂ ਜਾਂਦਾ ਸੀਗਾ, 50 ਕਦਮ ਤੁਰਿਆ ਜਾਂਦਾ ਸੀਗਾ।
50 ਕਦਮ ਵੀ ਨਹੀਂ ਤੁਰਿਆ ਜਾਂਦਾ ਸੀ।
ਹੁਣ ਐਂ ਮੰਨ ਲਓ ਮੈਂ 300 ਕੁ ਕਦਮ ਤੁਰ ਲੈਂਦਾ।
ਤੁਰ ਲੈਂਦੇ ਹੋ?
ਹਾਂ, ਤੁਰ ਲੈਂਦਾ, ਪਰ ਜ਼ਿਆਦਾ ਤੁਰਨ ਦੀ ਹਾਲੇ ਕੋਸ਼ਿਸ਼ ਨਹੀਂ ਕਰੀ ਵੀ ਕਿ ਹਾਲੇ ਤਕਲੀਫ ਹੈਗੀ ਆ ਥੋੜ੍ਹੀ ਥੋੜ੍ਹੀ।
ਹਾਂ ਬਿਲਕੁਲ।
ਉਹ ਆਸਤੇ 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 ਘਟਦੀ ਜਾ ਰਹੀ ਹੈ ਤਕਲੀਫ।
ਹਾਂ।
ਜਿਸ ਦਿਨ ਦੇ ਇੱਥੇ ਆਉਣ ਲੱਗੇ ਆ, ਬਹੁਤ ਜ਼ਿਆਦਾ ਫਰਕ ਪੈ ਗਿਆ ਇਹਨਾਂ ਨੂੰ।
ਇਹ ਬਹੁਤ ਫਰਕ ਪੈ ਗਿਆ ਉਹਨਾਂ ਨੂੰ।
ਇਹਨਾਂ ਨੇ ਨਹੀਂ ਕੋਈ ਦਵਾਈ ਦਵਾਈ ਤਾਂ ਨਹੀਂ ਲਾਈ ਕੋਈ?
ਨਹੀਂ, ਦਵਾਈ ਨਹੀਂ ਲਈ
ਦਵਾਈ ਨਹੀਂ ਦਿੱਤੀ ਹੈਗੀ।
ਦਵਾਈ ਨਹੀਂ ਕੋਈ ਲਾਈ,
ਇਹ ਤਾਂ ਇੱਦਾਂ ਹੀ। ਨਹੀਂ,
ਨਹੀਂ।
ਬਸ ਇਕੱਲੀ ਥੈਰੇਪੀ ਕੀਤੀ ਹੈ।
ਥੈਰੇਪੀ ਨਾਲ, ਹਾਂ ਜੀ।
ਉਹ ਹੁਣ ਜਿਹੜੇ ਜਿਹੜੇ ਡਾਕਟਰਾਂ ਨੂੰ ਦਿਖਾਇਆ ਸੀਗਾ ਜਦੋਂ, ਹੁਣ ਉਹਨਾਂ ਹੁਣ ਤਾਂ ਨਹੀਂ ਉਹ ਤੁਹਾਨੂੰ ਮਿਲਦੇ ਮੁਲਦੇ ਕਿਤੇ? ਹੁਣ ਕਹਿੰਦੇ ਨਹੀਂ ਹੈਗੇ?
ਨਹੀਂ ਨਹੀਂ, ਦਿਖਾਇਆ ਹੀ ਨਹੀਂ ਹੈਗਾ।
ਨਹੀਂ, ਉੱਥੇ ਗਏ ਨਹੀਂ, ਨਹੀਂ।
ਇਹ ਦਿਖਾਏ ਨਹੀਂ, ਮੁੜ ਕੇ ਗਏ ਹੀ ਨਹੀਂ।
ਨਹੀਂ, ਦੁਬਾਰੇ ਨਹੀਂ ਗਏ ਉੱਥੇ।
ਹੁਣ ਤਾਂ ਐ ਨਹੀਂ ਕਹਿਣਾ ਹੈ ਠੀਕ ਹੋਏ, ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਠੀਕ ਹੈ, ਡਾਕਟਰ ਸਾਹਿਬ ਕਿਤੇ ਗੁੱਸਾ ਨਾ ਕਰ ਲੈਣ।
चल रहा है। नहीं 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 नहीं, डॉक्टर साहब ने पहले पूछ लिया था आपकी क्या स्थिति है, मैं कहा थोड़ा फ़र्क पड़ा है, तो अब तो डॉक्टर साहब देखेंगे कितना ट्रीटमेंट लेना है।
ਹੂੰ ਹੂੰ ਅੱਛਾ, ਬਿਲਕੁਲ।
हाँ जी, हाँ जी।
ਇੱਥੇ ਵੀ ਪਤਾ ਲੱਗਾ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਕੁਛ ਨਹੀਂ ਕਹਿੰਦੇ, ਸਮਝ ਨਹੀਂ ਆਉਂਦੀ।
ਉਹ ਕਹਿੰਦੇ ਦਵਾਈ ਖਾਈ ਜਾਓ, ਬਸ ਦਵਾਈ ਸਹਾਰੇ ਚੱਲੀ ਜਾਓ, ਪਰ ਕੋਈ ਪੱਕਾ ਇਲਾਜ ਨਹੀਂ।
ਹੋਰ ਦਵਾਈ ਹੋਰ ਨਾ ਜੀ ਨਾ,
ਹੁਣ ਉਰੇ ਕਿੰਨਵੀਂ ਵਾਰ ਆਏ ਹੋ?
ਸੈਕਿੰਡ ਟਾਈਮ ਆਏ।
ਅੱਛਾ, ਦੂਜੀ ਵਾਰ ਆਏ ਹੋ। ਪਹਿਲੀ ਵਾਰ ਕੀ ਕੀ ਹੈ ਕੁਛ ਲੱਗਿਆ?
ਹਾਂ
25 ਪੈਸੇ, 10 ਪੈਸੇ, 5 ਪੈਸੇ?
ਹਾਂਜੀ, ਹਾਂ ਹਾਂ, 50 ਪੈਸੇ ਦੇ।
ਅੱਛਾ, 50 ਪੈਸੇ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਚੇਪੀਆਂ ਲਾਹਤੀਆਂ, ਇਸ ਕਰਕੇ ਦੁਬਾਰਾ ਦਰਦ ਹੋਣ ਲੱਗ ਗਿਆ।
ਹਾਂ,
ਉਹ ਕਹਿੰਦੇ ਲਾਉਣੀ ਨਹੀਂ ਸੀ।
ਇਹ ਲੋਕੀ ਤਾਂ ਕਹਿੰਦੇ ਨੇ ਚੇਪੀਆਂ ਚੂਪੀਆਂ ਲਵਾਉਣੀਆਂ ਨਹੀਂ ਚਾਹੀਦੀਆਂ, ਬਹੁਤ ਦੇਖ ਕੇ।
ਨਹੀਂ ਨਹੀਂ, ਉਹ ਮੈਂ ਲਾਹਤੀਆਂ ਨਾ, ਤਾਂ ਕਰਕੇ ਦਿੱਕਤ ਆ ਗਈ ਦੁਬਾਰਾ।
ਓਹੋ,
ਹੁਣ ਠੀਕ ਆ, ਅੱਜ ਇਲਾਜ ਕੀਤਾ ਇਲਾਜ।
ਹੁਣ ਓਕੇ,
ਹਾਂਜੀ, ਠੀਕ ਆ ਹੁਣ, ਫਰਕ ਆ, ਦਰਦ ਹੈ ਨਹੀਂ।
ਹੁਣ ਠੀਕ ਹੈ, ਫਰਕ ਹੈ। ਪਰਿਵਾਰ ਵਾਲੇ ਖੁਸ਼ ਨੇ?
ਹਾਂਜੀ ਹਾਂ, ਬਿਲਕੁਲ ਖੁਸ਼ ਹਾਂ।
ਤੁਸੀਂ ਖੁਸ਼ ਹੋ? ਅਰੇ
ਸਰ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਐਕਸਰਸਾਈਜ਼ ਦੱਸਣ ਲੱਗਿਆ ਸਰਵਾਈਕਲ ਦੀ। ਜਿਨ੍ਹਾਂ ਨੂੰ ਸਰਵਾਈਕਲ ਹੁੰਦਾ, ਜਿਹੜੇ ਜ਼ਿਆਦਾਤਰ ਗਰਦਨ ਝੁਕਾ ਕੇ ਰੱਖਦੇ ਨੇ, ਉਹਨਾਂ ਵਾਸਤੇ ਸਪੈਸ਼ਲ ਇੱਕ ਐਕਸਰਸਾਈਜ਼ ਹੈ। ਤੁਸੀਂ ਸਭ ਤੋਂ ਪਹਿਲਾਂ ਆਪਣੀ ਗਰਦਨ ਨੀਚੇ ਡਾਊਨ ਰੱਖੋ, ਫਿਰ ਆਪਣਾ ਹੱਥ ਉਹਦੇ ਉੱਤੇ ਆਪਣੀ ਗਰਦਨ ਦੇ ਪਿੱਛੇ ਰੱਖੋ ਅਤੇ ਗਰਦਨ ਉੱਤੇ ਨੂੰ ਧੱਕੋ ਅਤੇ ਹੱਥਾਂ ਦਾ ਪ੍ਰੈਸ਼ਰ ਨੀਚੇ ਪਾਓ। ਇੱਕ ਚੀਜ਼ ਇਹ ਕਰਨੀ ਹੈ।
ਹੂੰ
ਫਿਰ ਇੱਕ ਪਾਸੇ ਨੂੰ ਕਰਕੇ ਹੱਥ ਨਾਲ ਖਿੱਚ ਕੇ ਰੱਖਣੀ ਹੈ ਅਤੇ ਗਰਦਨ ਨੂੰ ਸਿੱਧੇ ਕਰਨੀ ਹੈ, ਠੀਕ ਹੈ।
ਹੂੰ
ਦੂਜੇ ਪਾਸੇ ਐਵੇਂ ਖਿੱਚ ਕੇ ਰੱਖਣਾ ਅਤੇ ਗਰਦਨ ਸਿੱਧੇ ਕਰਨਾ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਗਰਦਨ ਦੇ ਜਿੰਨੇ ਵੀ ਮਸਲ ਨੇ ਸਟਰੋਂਗ ਹੋ ਜਾਣਗੇ ਅਤੇ ਤੁਹਾਨੂੰ ਸਰਵਾਈਕਲ ਦੀ ਦਿੱਕਤ ਆਉਣ ਤੋਂ ਬਚਾਅ ਹੋ ਸਕਦਾ।
ਨੰਗਲ ਤੋਂ ਆਈ ਹੈ ਸਾਡੀ ਕੁੜੀ।
ਅੱਛਾ, ਕੀ ਤਕਲੀਫ ਹੈ ਉਹਨੂੰ?
ਹਾਂਜੀ, ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈ।
ਗੋਡਿਆਂ ਦੀ ਦਿੱਕਤ ਹੈ।
ਹਾਂਜੀ।
ਕੀ ਗੋਡਿਆਂ ਦੀ ਕੀ ਦਿੱਕਤ ਹੈ? ਮੁੜਦੇ ਨਹੀਂ ਹੈਗੇ, ਵਜਨ ਨਹੀਂ ਪਾਉਂਦੇ।
ਗੋਡੇ ਬਸ, ਹਾਂਜੀ। ਹਾਂਜੀ ਹਾਂਜੀ।
ਕਿੰਨੀ ਵਾਰ ਆਏ ਹੋ ਤੁਸੀਂ?
ਅਸੀਂ ਤੀਸਰੀ ਵਾਰੀ ਆ ਰਹੇ ਹਾਂ।
ਤੀਸਰੀ ਵਾਰ ਆਏ ਹੋਏ ਹੋ।
ਹਾਂਜੀ।
ਜਦੋਂ ਪਹਿਲੀ ਵਾਰ ਤੇ ਤੀਸਰੀ ਵਾਰ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਹਾਂ, ਫ਼ਰਕ ਹੈ, ਥੋੜਾ ਫ਼ਰਕ ਹੈ।
ਕਿਸੇ ਨੂੰ ਇਹ ਕਹਿ ਦਿੱਤਾ ਗਿਆ ਅੰਤ ਦੇ ਵਿੱਚ ਕਿ ਹੁਣ ਤੇਰੇ ਗੋਡੇ ਪੈਣਗੇ ਹੀ ਪੈਣਗੇ, ਮਹੀਨੇ ਨੂੰ 15 ਦਿਨ ਨੂੰ ਆਪਰੇਸ਼ਨ ਕਰਾਉਣ ਤੁਰਨ ਦੀ ਤਿਆਰੀ ਹੈ, ਉਹ ਉਹਨਾਂ ਨੂੰ ਕੀ ਕਹੋਗੇ?
ਤਿੰਨ ਸਿਟਿੰਗਾਂ ਲੈ ਕੇ ਦੇਖੋ, ਜ਼ਿਆਦਾ ਨਹੀਂ। ਜੇ ਤਿੰਨ ਸਿਟਿੰਗਾਂ 'ਚ ਤੁਹਾਨੂੰ ਰਿਜ਼ਲਟ ਮਿਲਦਾ ਤਾਂ ਆਉਣਾ ਪਊਗਾ, ਜੇ ਨਹੀਂ ਮਿਲਦਾ ਫਿਰ ਸਾਡੇ ਵੱਲੋਂ ਜਵਾਬ ਹੈ। ਪਰ ਅਸੀਂ ਤਿੰਨ ਸਿਟਿੰਗਾਂ 'ਚ ਰਿਜ਼ਲਟ ਦੇ ਦਿੰਦੇ ਹਾਂ, ਤਿੰਨੋਂ ਛੱਡੋ, ਪਹਿਲੀ 'ਚ ਦੇ ਦਿੰਦੇ ਹਾਂ ਰਿਜ਼ਲਟ।
ਪਹਿਲੀ ਜੀ ਦੇ ਦਿੰਦੇ ਹਾਂ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਹਾਂ। ਲੋਕ ਬਹੁਤ ਜ਼ਿਆਦਾ ਕਈ ਵਾਰ ਇੰਨੇ ਅੱਕ ਜਾਂਦੇ ਨੇ ਦਵਾਈਆਂ ਖਾ ਖਾ ਕੇ, ਉਹ ਇਹ ਸੋਚਦੇ ਹੁੰਦੇ ਨੇ ਕਿ ਇਸ ਤੋਂ ਵਧੀਆ ਤਾਂ ਰੱਬ ਚੱਕ ਕੇ ਲਵੇ।
ਨਹੀਂ ਚਾਹੁੰਦਾ ਕੋਈ ਵੀ ਕਿ ਮੈਂ ਕਿਸੇ ਦਵਾਈ ਦੇ ਸੇਵਨ ਦੇ ਵਿੱਚ ਫਸ ਜਾਵਾਂ, ਨਹੀਂ ਚਾਹੁੰਦਾ ਕਿ ਮੈਨੂੰ ਰੋਟੀ ਦੀ ਥਾਲੀ ਦੇ ਵਿੱਚ ਰੋਟੀ ਦੇ ਨਾਲ ਦਵਾਈ ਦਿਖੀ ਵੀ ਪਈ ਵੀ ਦਿਖੇ। ਬਹੁਤ ਲੋਕ ਸੋਚਦੇ ਨੇ ਕਿ ਤਰ੍ਹਾਂ ਤਰ੍ਹਾਂ ਦੀਆਂ, ਜਿਵੇਂ ਨਾ ਅੱਜ ਦੇ ਸਮੇਂ ਦੇ ਵਿੱਚ ਸ਼ਾਇਦ ਲੋਕਾਂ ਦਾ ਖਾਣ ਪਾਣ ਇੱਦਾਂ ਦਾ ਹੋ ਚੁੱਕਿਆ ਜਾਂ ਆਪਾਂ ਆਪਣੇ ਸਰੀਰ ਵੱਲ ਉਨਾ ਸਮਾਂ ਨਹੀਂ ਦੇ ਪਾਉਂਦੇ, ਕਿਉਂਕਿ ਲਾਈਫ ਸਟਾਈਲ ਇਹ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦਾ। ਆਪਾਂ ਜਦੋਂ ਐਨ ਅੰਤ ਦੇ ਜਿਵੇਂ ਚਰਮ 'ਤੇ ਪਹੁੰਚ ਜਾਂਦੇ ਹਾਂ ਕਿ ਹੁਣ ਤਾਂ ਬਈ ਬੇਵਾਹ ਆ, ਉਦੋਂ ਸ਼ਾਇਦ ਆਪਾਂ ਡਾਕਟਰ ਕੋਲ ਜਾਂਦੇ ਹਾਂ। ਮੈਂ ਇਸ ਵਕਤ ਪਟਿਆਲੇ ਸ਼ਹਿਰ ਦੇ ਵਿੱਚ ਹਾਂ, ਫਿਜ਼ੀਓਥੈਰੇਪਿਸਟ ਨੇ ਉਰੇ ਸਾਡੇ ਨਾਲ ਮਨਪ੍ਰੀਤ ਵੀ ਹੋਣਗੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਲੋਕ ਵੀ ਉਰੇ ਬਹੁਤ ਦੂਰੋਂ ਦੂਰੋਂ ਪਹੁੰਚੇ ਨੇ, ਕੀ ਕੀ ਤਕਲੀਫਾਂ ਲੈ ਕੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਰ ਹੋਣਗੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਦੇਵੀਗੜ੍ਹ ਤੋਂ ਜੀ।
ਕਿ ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ, ਕਿਵੇਂ?
ਨਹੀਂ, ਪੰਜਵੇਂ ਛੇਵਾਂ ਗੇੜਾ।
ਪੰਜਵੀਂ ਛੇਵੀਂ ਵਾਰ ਆਏ ਹੋ। ਤੇ ਜਿਵੇਂ ਹੁਣ ਤੁਸੀਂ ਪੰਜਵੀਂ ਛੇਵੀਂ ਵਾਰ ਉਰੇ ਪਹੁੰਚੇ, ਜਦੋਂ ਪਹਿਲੀ ਵਾਰ ਉਰੇ ਪਹੁੰਚੇ ਸੀ ਉਦੋਂ ਕੀ ਫਰਕ ਸੀ ਤੇ ਕੀ ਤਕਲੀਫ ਲੈ ਕੇ ਆਏ?
ਹੁਣ ਫਰਕ ਹੈ ਹੁਣ ਪਹਿਲਾਂ ਨਾਲੋਂ।
ਕੀ ਤਕਲੀਫ ਸੀ?
ਰੀੜ੍ਹ ਦੀ ਹੱਡੀ, ਬੈਕ ਦੀ ਪ੍ਰੋਬਲਮ।
ਕਿਵੇਂ ਕਿਵੇਂ ਦਿੱਕਤ ਆਈ ਸੀ ਇਹ?
ਇਹ ਵਜਨ ਦਾ ਕੰਮ ਕਰਦਾ ਜੀ ਮੈਂ, ਵੈਲਡਿੰਗ ਦਾ।
ਹਾਂ,
ਉੱਥੇ ਉਹਦੇ ਕਰਕੇ ਹੋ ਗਿਆ ਜੀ, ਜ਼ੋਰ ਲਾ ਕੇ।
ਉਹਦੇ ਕਰਕੇ ਹੋ ਗਈ ਸੀ।
ਹਾਂ।
ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਹੋ ਗਏ 6-7 ਸਾਲ ਪਹਿਲਾਂ।
6-7 ਸਾਲ।
ਹਾਂ।
ਬਹੁਤ ਜ਼ਿਆਦਾ ਇਲਾਜ ਕਰਵਾਇਆ, ਆਰਾਮ ਨਹੀਂ ਆਇਆ ਕਦੇ।
ਹੁਣ ਜਿਵੇਂ 6 ਉਹ ਕੋਈ ਡਾਕਟਰ ਵਗੈਰਾ ਨੂੰ ਦਿਖਾਇਆ ਨਹੀਂ?
ਖਾਸਾ ਦਿਖਾਇਆ ਤਾਂ ਆਰਾਮ ਨਹੀਂ ਆਇਆ ਕਿਧਰਿਓਂ ਵੀ।
ਪਰ ਆਰਾਮ ਨਹੀਂ ਆਇਆ, ਇੱਥੇ ਫਰਕ ਪੈ ਗਿਆ, ਇੱਥੇ
ਫਿਰ ਕਿਸੇ ਨੇ ਇਹਨਾਂ ਨੂੰ ਦੱਸਿਆ, ਹੁਣ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਇਹਨਾਂ ਨੂੰ।
ਫਰਕ ਹੈ ਪਹਿਲਾਂ ਨਾਲੋਂ।
ਹੂੰ,
ਬਹੁਤ ਜ਼ਿਆਦਾ ਫਰਕ ਆ ਵੀ ਜਿੱਦਾਂ ਵਜਨ ਚੱਕਦੇ ਸੀ, ਕੋਡੇ ਕੇ ਕੋਡੇ ਹੀ ਰਹਿ ਜਾਂਦੇ ਤੇ।
ਉਦਾਂ ਹੀ।
ਹਾਂਜੀ, ਜਿਵੇਂ ਜਿੱਦਾਂ ਗਲਾਸ ਵੀ ਨੀਚੇ ਤੇ ਚੱਕਣਾ ਨਾ, ਜਿਵੇਂ
ਹਾਂ ਜੀ।
ਹੂੰ,
ਕੋਡੇ ਰਹਿ ਜਾਂਦੇ ਤੇ ਹੁਣ ਤਾਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਹੁਣ ਫਰਕ ਹੈ ਪਹਿਲਾਂ।
ਯਾਨੀ ਗਲਾਸ ਵੀ ਐਂ ਲੱਗਦਾ ਸੀ ਕਿ ਬਾਲਟੀ ਜਿੰਨਾ ਭਾਰਾ ਹੈ।
ਹਾਂ ਜੀ, ਹਾਂ ਜੀ।
ਹਾਂਜੀ, ਫਿਰ ਕਦੇ ਇੰਜੈਕਸ਼ਨ ਲਵਾਉਂਦੇ ਸੀ।
ਤੇ ਉਹ ਡਾਕਟਰ ਕੀ ਕਹਿੰਦੇ ਸੀਗੇ? ਕੋਈ ਦਵਾਈ ਬੂਟੀ, ਕੋਈ ਗੋਲੀ ਕੋਈ?
ਬਸ ਦਵਾਈ ਖਾ ਲੈਂਦੇ, ਇੰਜੈਕਸ਼ਨ ਲਵਾ ਲੈਂਦੇ ਸੀ, ਫਰਕ ਪੈ ਜਾਂਦਾ ਤਾਂ ਦੁਬਾਰਾ
ਹਾਂ,
ਵੀ ਦਰਦ ਬੰਦ ਹੋ ਜਾਂਦਾ ਜੀ।
ਫੇਰ ਹੋ ਜਾਂਦਾ ਸੀ, ਦਰਦ ਬੰਦ ਹੋ ਜਾਂਦਾ। ਤਾਂ ਹੁਣ ਜਿਸ ਦਿਨ ਦੇ ਇੱਥੇ ਆਉਣ ਲੱਗੇ ਆ, ਬਹੁਤ ਜ਼ਿਆਦਾ ਫਰਕ ਪੈ ਗਿਆ ਇਹਨਾਂ ਨੂੰ।
ਉਹ ਫਰਕ ਪੈ ਗਿਆ ਪਹਿਲਾਂ ਨਾਲੋਂ।
ਇਹਨਾਂ ਨੇ ਨੀ ਕੋਈ ਦਵਾਈ ਦਵੂਈ ਤਾਂ ਨਹੀਂ ਲਾਈ ਕੋਈ?
ਨਹੀਂ, ਦਵਾਈ ਨਹੀਂ ਲਈ
ਦਵਾਈ ਨਹੀਂ ਦਿੱਤੀ ਹੈਗੀ।
ਦਵਾਈ ਨਹੀਂ ਕੋਈ ਲਾਈ,
ਇਹ ਤਾਂ ਇੱਦਾਂ ਨਹੀਂ।
ਨਹੀਂ।
ਬਸ ਇਕੱਲੀ ਥੈਰੇਪੀ ਕੀਤੀ ਹੈ।
ਥੈਰੇਪੀ ਨਾਲ, ਹਾਂ ਜੀ।
ਉਹ ਹੁਣ ਜਿਹੜੇ ਜਿਹੜੇ ਡਾਕਟਰਾਂ ਨੂੰ ਦਿਖਾਇਆ ਸੀਗਾ ਜਦੋਂ, ਹੁਣ ਉਹਨਾਂ ਹੁਣ ਤਾਂ ਨਹੀਂ ਉਹ ਤੁਹਾਨੂੰ ਮਿਲਦੇ ਮੁਲਦੇ ਕਿਤੇ? ਹੁਣ ਕਹਿੰਦੇ ਨਹੀਂ ਹੈਗੇ?
ਨਹੀਂ, ਮੈਂ ਦਿਖਾਇਆ ਹੀ ਨਹੀਂ ਹੈਗਾ।
ਨਹੀਂ, ਉੱਥੇ ਗਏ ਨਹੀਂ, ਨਹੀਂ ਨਹੀਂ, ਦੁਬਾਰੇ ਨਹੀਂ ਗਏ ਉੱਥੇ।
ਫੇਰ ਦਿਖਾਏ ਨਹੀਂ, ਮੁੜ ਕੇ ਗਏ ਹੀ ਨਹੀਂ, ਫਿਰ ਚੇਤੇ ਨਹੀਂ ਮੰਨਿਆ।
ਨਹੀਂ ਨਹੀਂ, ਇੱਥੇ ਠੀਕ ਹੈ ਆਪਣਾ, ਫਰਕ ਪੈ ਗਿਆ ਪਹਿਲਾਂ ਨਾਲੋਂ ਹੁਣ।
ਹੂੰ
ਹੁਣ ਪੁੱਛਦੇ ਆ ਵੀ ਕਿੰਨੇ ਵਾਰੀ ਹੋਰ ਪੁੱਛਦੇ ਆ ਇਹਨੂੰ, ਕੀ ਕਹਿਣਾ ਇਹਨਾਂ ਨੇ।
ਹੂੰ, ਪਰਹੇਜ਼ ਕੀ ਦੱਸਦੇ ਹੁੰਦੇ ਨੇ ਇਹ?
ਹਾਂ ਜੀ। ਵਜਨ ਦਾ ਹੀ ਦੱਸਿਆ ਨਾ ਫਿਰ, ਇਹ ਤੋਂ ਹੋਰ ਤਾਂ ਕੋਈ ਨਹੀਂ।
ਕਿ ਵਜਨ ਨਹੀਂ ਚੱਕਣਾ।
ਹਾਂ, 20 ਦਿਨ ਵਜਨ, 20-25 ਦਿਨ ਵਜਨ ਨਹੀਂ ਚੱਕਣਾ ਹੈਗਾ।
ਬੋਡੀ ਤੇ ਕਵਰ ਕਰਾ ਨਾ ਕਹਿੰਦੇ ਵੀ ਤੁਹਾਡਾ ਜਦੋਂ ਬੋਡੀ ਵੀ ਉਹ ਹੋਣ ਲੱਗ ਗਈ, ਤੁਹਾਨੂੰ ਆਪਣੇ ਆਪ ਫਰਕ ਲੱਗਣ ਲੱਗ ਜੇ।
ਹਾਂ, ਆਪਣੇ ਆਪ ਫਰਕ ਲੱਗਣ ਲੱਗ ਜੂਗਾ।
ਹਾਂ, ਬੋਡੀ ਕਵਰ ਕਰਦੇ ਆ, ਕਵਰ ਕਰ ਲਈ, ਇੱਕ ਦੋ ਵਾਰੀ ਚ ਵੀ ਕਰ ਲਈ, ਤੀਸਰੀ ਵਾਰ ਚ ਵੀ ਕਰ ਲਵੇ।
ਹਾਂ,
ਇਹਨਾਂ ਕਾ ਜ਼ਿਆਦਾ ਹੋ ਰਿਹਾ ਤਾਂ ਨਾ, ਤਾਂ ਕਰਕੇ ਨਹੀਂ ਕਵਰ ਕਰ ਨਹੀਂ ਰਹੀ ਹੈਗੀ ਬੋਡੀ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਕਰਕੇ।
ਤੇ ਮੈਮ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਚਰਨਜੀਤ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਖੰਨੇ ਤੋਂ।
ਤੁਸੀਂ ਖੰਨੇ ਤੋਂ, ਓਕੇ। ਕੀ ਪਰੇਸ਼ਾਨੀ, ਕੀ ਕੀ ਪ੍ਰੋਬਲਮ ਹੈ ਇਹ?
ਸ਼ੈਟਿਕਾ ਇੱਥੋਂ ਆ ਨਾ, ਇੱਥੋਂ ਆ ਪੇਨ ਹੋ ਕੇ ਤੇ ਨੀਚੇ ਜਾਂਦੇ ਆ ਪੈਰ ਤੱਕ, ਤੇ ਨਾਲ ਗੋਡੇ ਨੇ, ਗੋਡੇ ਨੇ, ਹਾਂਜੀ।
ਦਰਦ ਜਾਂਦਾ ਨਾਲ ਗੋਡੇ ਵੀ ਨੇ।
ਨਾਲ ਗੋਡੇ ਨੇ।
ਕਿੰਨੇ ਟਾਈਮ ਤੋਂ?
ਇਹ ਸ਼ੈਟਿਕਾ ਤਾਂ 3-4 ਕੁ ਮਹੀਨੇ ਹੋ ਗਏ।
3-4 ਮਹੀਨੇ ਹੋ ਗਏ।
ਹੋ ਗਏ, ਹਾਂ। ਆਹ ਗੋਡੇ ਨੂੰ ਕਾਫੀ ਟਾਈਮ ਹੋ ਗਿਆ, 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਸਾਲ ਹੋ ਗਏ, ਹਾਂਜੀ।
ਫਿਰ ਗੋਡਿਆਂ ਦੇ ਗੋਡੇ ਨਵੇਂ ਨਵੇਂ ਪਵਾਉਣ ਬਾਰੇ ਨਹੀਂ ਸੋਚਿਆ ਜਾਂ ਕੁਛ ਏਦਾਂ?
ਹੁਣ ਸੋਚਿਆ ਸੀ ਵੀ ਚਲੋ ਇੱਕ ਵਾਰੀ ਪਹਿਲਾਂ ਇੱਥੇ ਦੇਖ ਲੈਣੇ ਵਿਸ਼ਵਾਸ ਕਰਕੇ, ਅੱਗੇ ਦੇਖੋ।
ਹਾਂ, ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲੀ ਵਾਰੀ ਆਏ ਹਾਂ।
ਪਹਿਲੀ ਵਾਰ ਪਹੁੰਚੇ ਹੋ, ਕੀ ਉਮੀਦ ਲੈ ਕੇ ਪਹੁੰਚੇ ਹੋ?
ਪਹਿਲੀ ਵਾਰ ਅਸੀਂ ਪਹੁੰਚੇ ਹਾਂ ਵੀ ਅਸੀਂ ਠੀਕ ਹੋ ਜਾਵਾਂਗੇ, ਬਾਕੀ ਸਤਿਗੁਰ ਦਾ ਆਸ਼ੀਰਵਾਦ ਨਾਲ ਆ, ਦੇਖੋ।
ਡਾਕਟਰ ਸਾਹਿਬ
ਨਹੀਂ ਤਾਂ ਆਖਰ 'ਚ ਗੋਡੇ ਤਾਂ ਫਿਰ ਪਵਾਈ ਲੈਣੇ ਨੇ।
ਇਹ ਨਾ ਆਸ਼ੀਰਵਾਦ ਦਿਓ।
ਨਹੀਂ ਭਾਈ, ਅਸੀਂ ਤਾਂ ਇਹੀ ਚਾਹੁੰਦੇ ਆ ਕਿ ਜਿਹੜਾ ਵੀ ਉਰੇ ਆਵੇ ਸਭ ਰਾਜੀ ਹੋ ਕੇ ਜਾਣ, ਕਿਉਂਕਿ ਸਰੀਰ ਦਾ ਜਿਹੜਾ ਦਰਦ ਆ ਨਾ, ਉਹ ਕੱਟਣਾ ਬਹੁਤ ਔਖਾ ਆ।
ਗੋਡੇ ਰਾਜੀ ਨਹੀਂ, ਇਹ ਤਾਂ ਹੈ ਨਾ ਵੀ ਚਲੋ ਫਿਰ ਉਹ ਤਾਂ ਹੁਣ ਇੱਕ ਲਾਸਟ ਸਟੈਪ ਆ। ਹਾਂ, ਇਹਦਾ ਫਿਰ ਹੁਣ ਇੱਕ ਲਾਸਟ ਸਟੈਪ ਆ ਗੋਡੇ ਪਵਾਉਣਾ ਤਾਂ ਨਾ। ਹੁਣ ਜਿਹੜੀ ਪਹਿਲਾਂ ਬਾਹ ਆ, ਪਹਿਲਾਂ ਮਤਲਬ ਸ਼ੈਟਿਕਾ ਦੀ ਮੈਂ ਨਹੀਂ ਦਵਾਈ ਕਿਤੋਂ ਵੀ ਲਈ, ਆਪ ਹੀ ਮਤਲਬ ਦਵਾਈਆਂ ਦਵਾਈਆਂ ਚਲੋ।
ਹਾਂ, ਗੋਡਿਆਂ ਦੇ ਵੀ ਦਵਾਈ ਦਵਾਈ ਨਹੀਂ ਲਈ ਸੀ ਕੋਈ?
ਗੋਡਿਆਂ ਦੀ ਤਾਂ ਪੀਜੀਆਈ 'ਚ ਬਹੁਤ ਦਵਾਈ ਖਾਧੀ ਆ। ਹੁਣ ਵੀ ਪੀਜੀਆਈ ਦੀ ਰਜਿਸਟ੍ਰੇਸ਼ਨ ਕਰਵਾਈ ਹੋਈ ਆ, ਪਰ ਪਹਿਲਾਂ ਇਹਨਾਂ ਦਾ ਪਤਾ ਲੱਗਿਆ, ਮੈਂ ਕਿਹਾ ਚਲੋ ਪਹਿਲਾਂ ਹੁਣ ਇੱਥੇ ਹੀ ਪਹਿਲਾਂ ਦਿਖਾ ਲੈਂਦੇ ਹਾਂ।
ਹਾਂ,
ਬਾਕੀ ਅੱਗੇ ਦੇਖੋ ਸਤਿਗੁਰ ਕੀ ਇਹਨਾਂ ਦਾ ਹਿਸਾਬ ਕਿਤਾਬ ਆ।
ਹੁਣ ਇਹ ਹੱਥ ਚ ਆ ਕਿ ਵੀ ਕਰਨੇ ਵਾਲਾ ਤਾਂ ਪਰਮਾਤਮਾ ਵੀ ਆ, ਆਦਮੀ ਤਾਂ ਕਦੇ ਕੋਸ਼ਿਸ਼ ਕਰ ਸਕਦਾ।
ਹਾਂਜੀ, ਹਾਂ, ਇਹਨਾਂ ਦੇ ਹੱਥ ਵਿੱਚ ਕੋਸ਼ਿਸ਼ ਬੰਦਾ ਕਰੇ, ਕਰਨਾ ਤਾਂ ਪਰਮਾਤਮਾ ਨੇ, ਇਹਨਾਂ ਤੋਂ ਵੀ ਪਰਮਾਤਮਾ ਨੇ ਕਰਵਾਉਣਾ।
ਹੈ ਨਾ, ਮੈਂ ਕਹਿੰਦਾ ਆਪ ਤੁਸੀਂ ਜਦੋਂ ਦੂਜੀ ਵਾਰ ਆਪਾਂ ਮਿਲੀਏ ਨਾ, ਤੁਸੀਂ ਐਨ ਆਓ ਵਧੀਆ ਤਰੀਕੇ ਨਾਲ। ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੰਦਰ ਵੀ ਤੁਹਾਨੂੰ ਚੱਲਦੇ ਹਾਂ। ਉਰੇ ਬਾਪੂ ਜੀ ਵੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ। ਨਹੀਂ ਤੁਸੀਂ ਕਿਸੇ ਦੇ ਨਾਲ ਆਏ ਹੋ?
ਨਹੀਂ, ਮੈਂ ਆਪਣੇ ਮਿਸਿਜ਼ ਨੂੰ ਲੈ ਕੇ ਆਇਆ ਜੀ।
ਹਾਂ, ਕੀ ਦਿੱਕਤ ਆ ਉਹਨਾਂ ਨੂੰ?
ਉਹਨਾਂ ਦੇ ਸਰੀਰ 'ਚ ਗੋਡੇ, ਮਤਲਬ ਸਾਰੇ ਸਰੀਰ 'ਚ ਬਹੁਤ ਦਰਦ ਰਹਿੰਦਾ ਜੀ।
ਬਹੁਤ ਦਰਦ ਰਹਿੰਦਾ।
ਹਾਂਜੀ ਹਾਂਜੀ। ਪਹਿਲਾਂ ਅਸੀਂ ਸੁਪਰੀਮ ਉਹ ਆਪਣਾ ਜਿਹੜਾ ਬਡੂੰਗਰ ਤੋਂ ਵੀ ਕਰਾਇਆ ਸੀ ਬਹੁਤ ਇਲਾਜ, ਉਹ ਗੁਰਦੀਪ ਸਿੰਘ ਦੇ ਬੇਟੇ ਤੋਂ, ਕੋਈ ਆਰਾਮ ਨਹੀਂ ਆਇਆ ਜੀ।
ਹੂੰ ਹਾਂ
ਫਿਰ ਉਸ ਤੋਂ ਬਾਅਦ ਅਗਰਸੈਨ ਤੋਂ ਵੀ ਦਵਾਈ ਕਰਾਈ ਹੈ, ਬਹੁਤ ਇੰਜੈਕਸ਼ਨ ਜੁਕਸ਼ਨ ਲਵਾਏ, ਕੋਈ ਫਰਕ ਨਹੀਂ ਪਿਆ ਜੀ।
ਹੂੰ ਕੋਈ ਚੱਕਰ ਨਹੀਂ,
ਮੇਰੇ ਵੀ ਥੋੜ੍ਹੇ ਲੱਤ 'ਚ ਇਹਦੇ 'ਚ ਸੇਕ ਨਿਕਲਦਾ ਜੀ।
ਸੇਕ ਨਿਕਲਦਾ ਇਹ ਚੋਂ।
ਹਾਂ, ਮੈਂ ਆਇਆ ਪਹਿਲੀ ਵਾਰੀ ਹਾਂ ਵੈਸੇ ਅੱਜ ਜੀ।
ਹਾਂ,
ਹੁਣ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਨੇ।
ਕੀ ਕਹਿੰਦੇ ਨੇ? ਬਿਲਕੁਲ, ਮੈਂ ਕਹਿੰਦਾ ਚੰਗਾ ਹੀ ਕਰਨਗੇ ਜਿੰਨਾ ਵੀ ਕਰਨਗੇ ਬਹੁਤ।
ਚਲੋ ਜੀ, ਆਸ ਲੈ ਕੇ ਆਇਆ ਜੀ, ਆਸ ਲੈ ਕੇ ਆਇਆ ਜੀ।
ਨਹੀਂ ਨਹੀਂ ਯਾਰ, ਮੈਂ ਕਹਿੰਦਾ ਜਿੰਨੇ ਵੀ ਆਸ ਲੈ ਕੇ ਉਰੇ ਪਹੁੰਚੇ ਨੇ ਉਹ ਸਾਰੇ ਤੰਦਰੁਸਤ ਹੋ ਕੇ ਜਾਣ।
ਚਲੋ ਆਰਾਮ ਆ ਜੇ ਜੀ।
ਔਰ ਹਾਂ ਬਿਲਕੁਲ, ਆਪਾਂ ਤਾਂ ਇਹੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਗਰੀਬ ਆਦਮੀ ਆਟੋ ਰਿਕਸ਼ਾ ਚਲਾਉਣ ਵਾਲੇ ਆ ਜੀ। ਚਲੋ ਹੁਣ ਇਲਾਜ ਵੀ ਜ਼ਰੂਰੀ ਹੈ ਜੀ, ਇਹ ਵੀ ਇਲਾਜ ਵੀ ਜ਼ਰੂਰੀ ਹੈ ਜੀ।
ਹਾਏ, ਤਕਲੀਫ ਤਾਂ ਦੋਨਾਂ ਪਾਸੇ ਇੱਕੋ ਹੀ ਹੁੰਦੀ ਆ, ਚਾਹੇ ਅਮੀਰ ਹੋਵੇ ਗਰੀਬ ਹੋਵੇ,
ਹਾਂਜੀ ਹਾਂਜੀ, ਇਲਾਜ ਜ਼ਰੂਰੀ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ। ਰੋਟੀ ਚਾਹੇ ਨਾ ਮਿਲੇ, ਇਲਾਜ ਜ਼ਰੂਰੀ ਹੈ।
ਇਲਾਜ ਜ਼ਰੂਰੀ ਹੈ। ਬਿਲਕੁਲ, ਆਪਾਂ ਅੰਦਰ ਵੀ ਚੱਲਦੇ ਹਾਂ, ਤੁਹਾਨੂੰ ਅੰਦਰ ਵੀ ਲੈ ਚੱਲਦੇ ਹਾਂ। ਲੋਕ ਬੜੀ ਦੂਰੋਂ ਦੂਰੋਂ ਉਰੋਂ ਪਹੁੰਚ ਵੀ ਰਹੇ ਨੇ। ਸਾਰਿਆਂ ਨਾਲ ਜਿਹੜੀ ਆ ਗੱਲਬਾਤ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਕਰਵਾਵਾਂਗੇ। ਹਾਂ, ਸਤਿ ਸ਼੍ਰੀ ਅਕਾਲ ਮੈਮ, ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂਜੀ, ਅਸੀਂ ਤੇ ਨਾਲ ਆਏ ਹਾਂ।
ਹਾਂ, ਇਹ ਨਾਲ ਆਏ ਹੋ। ਕਿੱਥੇ, ਕਿਹਦੇ ਨਾਲ ਆਏ ਹੋ?
ਨੰਗਲ ਤੋਂ ਆਈ ਹੈ ਸਾਡੀ ਕੁੜੀ।
ਅੱਛਾ, ਕੀ ਤਕਲੀਫ ਹੈ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਹੈ।
ਗੋਡਿਆਂ ਦੀ ਦਿੱਕਤ ਹੈ।
ਹਾਂਜੀ।
ਕੀ ਗੋਡਿਆਂ ਦੀ ਕੀ ਦਿੱਕਤ ਹੈ? ਮੁੜਦੇ ਨਹੀਂ ਹੈਗੇ, ਵਜਨ ਨਹੀਂ ਪਾਉਂਦੇ।
ਗੋਡੇ ਬਸ, ਹਾਂਜੀ। ਹਾਂਜੀ ਹਾਂਜੀ।
ਕਿੰਨੀ ਵਾਰ ਆਏ ਹੋ ਤੁਸੀਂ?
ਅਸੀਂ ਤੀਸਰੀ ਵਾਰੀ ਆ ਰਹੇ ਹਾਂ।
ਤੀਸਰੀ ਵਾਰ ਆਏ ਹੋ।
ਹਾਂਜੀ।
ਜਦੋਂ ਪਹਿਲੀ ਵਾਰ ਤੇ ਤੀਸਰੀ ਵਾਰ ਚ ਕਿੰਨਾ ਕੁ ਫਰਕ ਦੇਖਦੇ ਹੋ?
ਹਾਂ, ਫ਼ਰਕ ਹੈ, ਥੋੜਾ ਫ਼ਰਕ ਹੈ।
ਫਰਕ ਹੈ? ਪਹਿਲਾਂ ਕਿਉਂਕਿ ਮੈਂ ਦਵਾਈ ਖਾਂਦੇ ਸੀਗੇ, ਕੀ ਖਾਂਦੇ?
ਹਾਂਜੀ। ਹਾਂਜੀ, ਦਵਾਈ ਬਹੁਤ ਇਲਾਜ ਕਰਾ ਚੁੱਕੇ ਆ, ਬਹੁਤ ਜ਼ਿਆਦਾ ਫ਼ਰਕ ਨਹੀਂ ਪਿਆ। ਹੁਣ ਤਾਂ
ਹਾਂ, ਵੱਡੇ ਵੱਡੇ ਹਸਪੀਟਲ ਨੇ, ਏਡੇ ਏਡੇ ਹੋਰਡਿੰਗਾਂ ਨੇ।
ਬਸ ਹੁਣ ਨਹੀਂ ਆਰਾਮ ਆਇਆ, ਬਹੁਤ ਇਲਾਜ ਕਰਾ ਲਿੱਤਾ ਉਹਨਾਂ ਨੇ।
ਉਹ ਕਹਿੰਦੇ ਕੀ ਨੇ ਡਾਕਟਰ? ਕੁਛ ਤਾਂ ਕਹਿੰਦੇ ਹੀ ਹੋਣਗੇ ਕਿ ਗੈਪ ਪੈ ਗਿਆ, ਕੋਈ ਗ੍ਰੀਸ ਮੁੱਕ ਗਈ ਜਾਂ ਕੁਛ ਐਕਸਟਰਾ।
ਉਹ ਕਹਿੰਦੇ ਆਪਰੇਸ਼ਨ ਕਰਾਓ।
ਬਸ ਇੱਦਾਂ ਹੀ।
ਹੋਰ।
PGI ਦਿਖਾ ਲਿੱਤਾ, ਸਾਰੇ ਪਾਸੋਂ ਦਿਖਾਇਆ ਹੈ।
ਹਾਂ।
ਤੇ ਕਰਨਾਲ ਤੋਂ ਵੀ ਦਿਖਾ ਕੇ ਲਿਆਏ ਸੀ, ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ ਪਿਆ।
ਹਾਂਜੀ, ਫਿਰ ਉਹਨਾਂ ਨੇ YouTube ਤੋਂ ਉੱਥੋਂ ਦੇਖਿਆ, ਫਿਰ ਤਾਂ ਆਏ ਆ ਇੱਥੇ।
ਤਾਂ ਪਹੁੰਚੇ ਹੋ।
ਹਾਂਜੀ।
ਤੇ ਫਰਕ ਲੱਗ ਰਿਹਾ?
ਹਾਂਜੀ, ਥੋੜਾ ਫਰਕ ਲੱਗ ਰਿਹਾ।
ਫਰਕ ਹੈ?
ਹਾਂਜੀ।
ਨਾਲੇ ਮੈਂ ਕਹਿੰਦਾ ਬਈ ਤੰਦਰੁਸਤ ਹੋ ਜਾਣ। ਬਿਲਕੁਲ ਆਪਾਂ ਅੰਦਰ ਵੀ ਜਾ ਕੇ ਤੁਹਾਡੀ ਜਿਹੜੀ ਹੈ ਗੱਲਬਾਤ ਜ਼ਰੂਰ ਕਰਵਾਉਂਦੇ ਹਾਂ। ਸਰ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਨਾਭੇ ਤੋਂ ਜੀ।
ਅੱਛਾ ਜੀ, ਕੀ ਤਕਲੀਫ ਹੈ, ਕਿਹਦੇ ਨਾਲ ਆਏ ਹੋ ਜਾਂ ਤੁਹਾਨੂੰ?
ਨਹੀਂ, ਮੈਨੂੰ ਖੁਦ ਆ।
ਅੱਛਾ, ਤੁਹਾਨੂੰ ਕੀ ਦਿੱਕਤ ਹੈ?
Back pain.
Back pain.
ਹਾਂਜੀ।
ਬੈਕ ਪੇਨ ਕਿਵੇਂ ਆ? ਕਿਵੇਂ ਕੋਈ ਭਾਰ ਚੱਕ ਲਿਆ ਸੀ?
ਵੈਸੇ ਉਹ ਨਸ ਨੂੰ ਦੱਬੀ ਗਈ ਕੋਈ।
ਨਾ ਸਮੋਸੇ ਦੱਬੀ?
ਹੋਰ।
ਕਿੰਨੇ ਟਾਈਮ ਤੋਂ?
ਇਹ ਮੈਨੂੰ ਹੋ ਗਿਆ 3-4 ਮਹੀਨੇ ਹੋ ਗਏ।
3-4 ਮਹੀਨੇ ਹੋ ਗਏ ਉਲਝੇ?
ਹਾਂ, ਹਾਂਜੀ।
ਤੇ ਕੋਈ ਇਲਾਜ ਵਗੈਰਾ, ਕੋਈ ਦਵਾਈ ਦਵਾਈ, ਕੋਈ ਕੁਛ?
ਕੋਈ ਆਰਾਮ ਨਹੀਂ ਆਇਆ।
ਕੋਈ ਆਰਾਮ ਨਹੀਂ ਆਇਆ।
ਇੱਥੇ ਵੀ ਪਤਾ ਲੱਗਾ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਕੁਛ ਨਹੀਂ ਕਹਿੰਦੇ, ਸਮਝ ਨਹੀਂ ਆਉਂਦੀ।
ਦਵਾਈ ਖਾਈ ਜਾਓ।
ਹੋਰ।
ਦਵਾਈ ਸਹਾਰੇ ਚੱਲੀ ਜਾਓ।
ਹੋਰ।
ਪਰ ਕੋਈ ਪੱਕਾ ਇਲਾਜ
ਨਾ ਜੀ ਨਾ।
ਹੁਣ ਉਰੇ ਕਿੰਨਵੀਂ ਵਾਰ ਆਏ?
ਸੈਕਿੰਡ ਟਾਈਮ ਆਏ।
ਅੱਛਾ, ਦੂਜੀ ਵਾਰ ਆਏ ਹੋ। ਪਹਿਲੀ ਵਾਰ ਕੀ ਕੀ ਹੈ, ਕੁਛ ਲੱਗਿਆ?
ਹਾਂਜੀ, ਹਾਂ।
25 ਪੈਸੇ, 10 ਪੈਸੇ, 5 ਪੈਸੇ?
50 ਪੈਸੇ।
ਅੱਛਾ, 50 ਪੈਸੇ।
ਹਾਂਜੀ। ਹਾਂਜੀ, ਮੈਂ ਨਾ ਚੇਪੀਆਂ ਲਾਤੀਆਂ, ਇਸ ਕਰਕੇ ਦਰਦ ਹੋਣ ਲੱਗ ਗਿਆ, ਉਹ ਫਿਰ ਲਾਉਣੀ ਨਹੀਂ ਸੀ।
ਇਹ ਲੋਕੀ ਤਾਂ ਕਹਿੰਦੇ ਨੇ ਚੇਪੀਆਂ ਚੂਪੀਆਂ ਲਵਾਉਣੀਆਂ ਨਹੀਂ ਚਾਹੀਦੀਆਂ, ਬਹੁਤ ਦੇਖ ਕੇ।
ਉਹ ਮੈਂ ਲਾਤੀਆਂ ਨਾ, ਤਾਂ ਕਰਕੇ ਦਿੱਕਤ ਆ ਗਈ ਦੁਬਾਰਾ।
ਓਹੋ।
ਹੁਣ ਠੀਕ ਆ, ਅੱਜ ਇਲਾਜ ਕੀਤਾ ਇਲਾਜ।
ਹੁਣ ਓਕੇ।
ਹਾਂਜੀ, ਠੀਕ ਆ ਹੁਣ।
ਹੁਣ ਠੀਕ ਹੈ?
ਫਰਕ ਆ, ਦਰਦ ਹੈ ਨਹੀਂ।
ਪਰਿਵਾਰ ਵਾਲੇ ਖੁਸ਼ ਨੇ?
ਹਾਂਜੀ।
ਤੁਸੀਂ ਖੁਸ਼ ਹੋ?
ਬਿਲਕੁਲ ਖੁਸ਼ ਹਾਂ।
ਅਰੇ, ਬਹੁਤ ਬਹੁਤ ਧੰਨਵਾਦ।
Thank you.
ਆਪਾਂ ਅੱਗੇ ਵੀ ਤੁਹਾਨੂੰ ਜਿਹੜੀ ਹੈ ਗੱਲਬਾਤ ਆਪਾਂ ਅੰਦਰ ਜਾ ਕੇ ਤੁਹਾਡੀ ਕਰਵਾਉਂਦੇ ਆ। ਤੁਸੀਂ ਦੇਖ ਲਓ, ਦੇਖ ਸਕਦੇ ਹੋ ਕਿ ਉਰੇ ਜਿਹੜੇ ਮਰੀਜ਼ ਜਿਹੜੇ ਆਏ ਨੇ। ਸਤਿ ਸ਼੍ਰੀ ਅਕਾਲ ਮੈਮ, ਕਿਹੜੀ ਜਗ੍ਹਾ ਤੋਂ ਤੁਸੀਂ?
ਖਰੜ ਤੋਂ।
ਖਰੜ ਤੋਂ। ਕੀ ਤਕਲੀਫ?
ਬੈਕ ਦੀ ਪੂਰੀ ਸਾਈਡ।
ਇੱਕ ਸਾਈਡ ਪੂਰੀ ਦੁਖਦੀ ਹੈ?
ਹਾਂਜੀ।
ਕੀ ਕਦੋਂ ਤੋਂ?
ਇਹ ਕਾਫੀ ਦੇਰ ਤੋਂ ਸੀਗੀ, ਹੁਣ ਜਾਣੀ 2 ਮਹੀਨਿਆਂ ਤੋਂ ਜ਼ਿਆਦਾ ਸੀਗੀ।
ਹੁਣ 2 ਮਹੀਨੇ ਤੋਂ ਜ਼ਿਆਦਾ ਸੀਗੀ। ਤੇ ਫਿਰ ਕੀ ਕਿਵੇਂ ਪਹੁੰਚੇ ਹੋਏ ਹੋ? ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ?
ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ ਹੋ। ਕੀ ਉਮੀਦ ਲੈ ਕੇ ਆ ਰਹੇ ਹੋ?
ਬਹੁਤ ਵਧੀਆ ਰਿਲੈਕਸ ਮਿਲਿਆ।
ਤੋਂ ਤੁਸੀਂ ਕਰਵਾ ਚੁੱਕੇ ਹੋ?
ਹਾਂਜੀ।
ਰਿਲੈਕਸ ਫੀਲ ਹੁਣੇ ਤੋਂ ਹੀ ਹੋਣ ਲੱਗ ਗਿਆ?
ਹਾਂਜੀ।
ਇਹ ਤਾਂ ਹੁਣੇ ਹੀ ਹਾਲੇ ਮੈਂ ਕਹਿੰਦਾ 5 ਮਿੰਟ ਹੀ ਹੋਏ ਨੇ।
ਹਾਂਜੀ।
ਅਰੇ ਵਾਹ, ਹੁਣ ਅੱਗੇ ਨਾਲੋਂ ਪੂਰਾ ਜਾਣੀ ਆਪਾਂ ਕਹਿ ਸਕਦੇ ਹਾਂ ਜੇ 100 ਦੇ ਵਿੱਚੋਂ ਆਪਾਂ ਕਿੰਨੇ ਪਰਸੈਂਟ ਮੰਨ ਕੇ ਚੱਲੀਏ?
ਉਹੀ ਉਹਨਾਂ ਨੇ ਹੁਣ ਹਾਫ ਹੋ ਗਿਆ।
50%, ਯਾਨੀ ਪਹਿਲੀ ਵਾਰ 'ਚ ਹੀ 50% ਫਰਕ ਪੈ ਗਿਆ। ਅਰੇ ਵਾਹ, ਬਿਲਕੁਲ ਆਪਾਂ ਅੰਦਰ ਜਾ ਕੇ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਤੁਸੀਂ ਅੰਦਰ ਵੇਖ ਸਕਦੇ ਹੋ ਕਿ ਇਲਾਜ ਜਿਹੜਾ ਆ ਉਹ ਚੱਲ ਰਿਹਾ ਆ। ਸਾਡਾ ਮਨਪ੍ਰੀਤ ਭਾਜੀ ਵੀ ਹੋਣਗੇ। ਆਜੋ ਅੰਦਰ ਆਜੋ ਜੀ, ਅੰਦਰ ਆ ਕੇ ਤੁਸੀਂ ਦੇਖ ਸਕਦੇ ਹੋ।
ਮੈਂ ਤਾਂ ਪੰਜ ਛੇ ਵਾਰ।
ਬੱਚੇ ਦਾ ਵੀ ਜਿਹੜਾ ਇਲਾਜ ਹੋ ਰਿਹਾ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਤਿੰਨ ਚਾਰ ਜਣਿਆਂ ਨਾਲ ਗੱਲ ਕੀਤੀ ਬਾਹਰ, ਮੈਨੂੰ ਉਹ ਇੱਕ ਗੱਲ ਦੁਹਰਾਉਂਦੇ ਨੇ, ਕਹਿੰਦੇ ਮੈਂ ਨਾ ਹੁਣ ਬਾਹਰ ਵੀ ਖੜਾ ਸੀ, ਉਹ ਮੈਮ ਦੀ ਮੈਂ ਗੱਲਬਾਤ ਕੀਤੀ ਆ, ਉਹ ਕਹਿੰਦੇ ਕਿ 50% ਫਰਕ ਪੈ ਗਿਆ।
ਜਦੋਂ ਬੰਦੇ ਦਾ ਜੋੜ ਸੈੱਟ ਹੋ ਜਾਊਗਾ, ਉਹਨੂੰ 100% ਫਰਕ ਪਊਗਾ। 50 ਤਾਂ ਇੱਕ ਥੋੜ੍ਹੀ ਜਿਹੀ ਗੱਲ ਹੈ, ਇੱਕ ਲਾਈਨ 'ਤੇ ਆਇਆ ਉਹ ਹਜੇ, ਤਾਂ ਕਰਕੇ ਉਹਨੂੰ 50% ਫਰਕ ਹੈ। ਜੋ ਪ੍ਰੋਪਰ ਜੁਆਇੰਟ ਪੈ ਗਿਆ, ਉਹ ਜਮੀ ਠੀਕ ਹੋ ਜਾਣਗੇ।
ਭਾਈ ਲੋਕਾਂ ਦੇ ਮਨਾਂ 'ਚ ਨਾ ਇਹ ਗੱਲ ਵੀ ਆ ਰਹੀ ਹੈ ਕਿ 50% ਆ ਰਿਹਾ ਕਿ ਕਿਤੇ ਕੋਈ ਕੈਮੀਕਲ ਕੁਮਲ, ਤੁਸੀਂ ਕੋਈ ਦਵਾਈ ਦਵਾਈ ਤਾਂ ਨਹੀਂ ਦਿੰਦੇ ਕੋਈ ਖਾਣ ਨੂੰ?
ਸਰ, ਸਾਡੇ ਹੱਥ ਹੀ ਸਾਰਾ ਕੁਛ ਨੇ ਜੀ, ਅਸੀਂ ਹੱਥਾਂ ਨਾਲ ਹੀ ਟਰੀਟਮੈਂਟ ਕਰਨਾ। ਸਾਡੇ ਕੋਲ ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੈਡੀਕਲ ਸਿਸਟਮ ਨਹੀਂ ਹੈਗਾ।
ਹਾਂ, ਕੋਈ ਮੈਡੀਕਲ ਸਿਸਟਮ ਨਹੀਂ ਹੈਗਾ।
ਨਾ ਜੀ ਨਾ, ਅਸੀਂ ਬਿਨਾਂ ਦਵਾਈ, ਬਿਨਾਂ ਟੀਕੇ, ਬਿਨਾਂ ਚੀਰ ਪਾੜ ਤੋਂ ਇਲਾਜ ਕਰਦੇ ਹਾਂ ਜੀ।
ਜੇ ਜਿਹਦੀ ਦਵਾਈ ਚੱਲਦੀ ਵੀ ਹੋਵੇ?
ਜਿਹਦੀ ਦਰਦ ਦੀ ਦਵਾਈ ਚੱਲਦੀ ਹੈ, ਅਸੀਂ ਦਰਦ ਦੀ ਦਵਾਈ ਬੰਦ ਕਰ ਦਿੰਦੇ ਹਾਂ ਬੰਦੇ ਦੀ। ਦਰਦ ਦੀ ਗੋਲੀ ਨਾ ਅਸੀਂ ਆਪ ਦਈਏ ਅਤੇ ਨਾ ਬੰਦੇ ਨੂੰ ਖਾਣ ਦਈਏ ਜੀ। ਠੀਕ ਹੈ ਜੀ।
ਯਾਨੀ ਇੰਨਾ ਵਿਸ਼ਵਾਸ ਆ ਆਪਣੇ ਆਪ ਤੇ,
ਹਾਂਜੀ ਸਰ, ਆਪਣੇ ਆਪ 'ਤੇ ਵੀ, ਆਪਣੇ ਕੰਮ 'ਤੇ ਵੀ ਜੀ, ਆਪਣੀ ਤਕਨੀਕ 'ਤੇ ਵੀ।
ਆਪਣੇ ਕੰਮ ਤੇ ਵੀ।
ਹਾਂਜੀ ਹਾਂਜੀ ਸਰ, ਸਾਡੇ ਕੋਲ ਸਰਵਾਈਕਲ ਦਾ ਇਲਾਜ ਵੀ 100% ਹੈ ਜੀ। ਤੁਹਾਨੇ ਆਪ ਹੀ ਜਵਾਬ ਦਿੱਤਾ ਇਹ ਵੀ ਸਰਵਾਈਕਲ ਹੋ ਰਿਹਾ, ਕਿਉਂ ਹੋ ਰਿਹਾ?
ਹਾਂ
ਜਦੋਂ ਹੁਣ ਲੰਬੇ ਸਮੇਂ ਤੱਕ ਇੱਕ ਪੋਸਚਰ ਦੇ ਵਿੱਚ ਤੁਸੀਂ ਕੋਈ ਵੀ ਕੰਮ ਕਰੋਗੇ, ਭਾਵੇਂ ਗਰਦਨ ਝੁਕਾ ਕੇ ਲਾ ਲਓ, ਭਾਵੇਂ ਝੁੱਕ ਕੇ ਲਾ ਲਓ, ਜੇ ਗਰਦਨ ਝੁਕਾ ਕੇ ਜਾਂ ਗਰਦਨ ਉੱਪਰ ਚੱਕ ਕੇ ਕੰਮ ਕਰੋਗੇ ਤਾਂ ਸਰਵਾਈਕਲ ਹੋਊਗਾ।
ਹਾਂ ਹਾਂ।
ਜੇ ਤੁਸੀਂ ਬਾਡੀ ਝੁਕਾ ਕੇ ਕੰਮ ਕਰੋਗੇ ਜਾਂ ਲੰਬਾ ਸਮਾਂ ਖੜ੍ਹ ਕੇ ਕੰਮ ਕਰੋਗੇ ਤਾਂ ਲੱਕ ਦੀ ਦਿੱਕਤ ਆਊਗੀ। ਬਾਡੀ ਦੇ ਮੂਵਮੈਂਟ ਹੋਣੇ ਵਾਲੇ ਪਾਰਟ ਜਦੋਂ ਲੰਬਾ ਸਮਾਂ ਤੱਕ ਇੱਕੇ ਪੋਸਚਰ 'ਚ ਰਹਿੰਦੇ ਨੇ ਤਾਂ ਉਹਦੇ ਵਿੱਚ ਪ੍ਰੋਬਲਮ ਆਊਗੀ ਆਊਗੀ।
ਇੱਕ ਤੁਸੀਂ ਜਿਹੜੀ ਗੱਲ ਦਵਾਈ ਦੀ ਕਹਿੰਦੇ ਹੋ, ਉਹ ਦਵਾਈ ਦੀ ਗੱਲ ਮੈਨੂੰ ਤਾਂ ਕਰਕੇ ਥੋੜ੍ਹੀ ਜਿਹੀ ਅਜੀਬ ਲੱਗ ਰਹੀ ਹੈ ਸੁਣਨ ਨੂੰ। ਜੇ ਕੋਈ ਤਕਲੀਫ ਦੇ ਵਿੱਚ ਹੈ, ਅਗਲਾ ਕਹਿੰਦਾ ਕਿ ਮੈਂ ਸਰੀਰ ਮੰਨ ਲਓ ਉੱਪਰੋਂ ਠੀਕ ਨਹੀਂ ਕਰ ਰਿਹਾ, ਮੈਨੂੰ ਚੀਜ਼ ਖਾਣੀ ਹੀ ਪੈਣੀ ਆ, ਫਿਰ ਇਹ ਠੀਕ ਹੋਊਗੀ। ਹੁਣ ਤੁਸੀਂ ਦਵਾਈ ਨੂੰ ਮਨਾ ਕਰੀ ਜਾਂਦੇ ਹੋ ਕਿ ਦਵਾਈ ਅਸੀਂ ਨਾ ਤਾਂ ਆਪ ਦਿੰਦੇ ਹਾਂ, ਨਾ ਅਸੀਂ ਕਿਸੇ ਨੂੰ ਖਾਣ ਦਿੰਦੇ ਹਾਂ।
ਹਾਂਜੀ।
ਇਹ ਗੱਲ ਫਿਰ ਐਂ ਨਹੀਂ ਲੱਗਦਾ ਕਿ ਉਲਟ ਹੋ ਗਈ?
ਦੇਖੋ ਸਰ, ਕੀ ਹੈ ਜੀ, ਜਦੋਂ ਬੰਦੇ ਦੇ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਪਹੁੰਚਦਾ ਆਪਦੀ ਥਾਂ ਦੇ ਉੱਤੇ, ਠੀਕ ਹੈ, ਜਿਹੜੀ ਥਾਂ ਦੇ ਵਿੱਚ ਨਹੀਂ ਪਹੁੰਚਦਾ ਉੱਥੇ ਦਰਦ ਹੁੰਦਾ।
ਹੂੰ
ਜਦੋਂ ਅਸੀਂ ਬਲੱਡ ਸਰਕੂਲੇਸ਼ਨ ਚਲਾਤਾ, ਉਹਦਾ ਦਰਦ ਬੰਦ ਹੋ ਗਿਆ, ਉਹਨੂੰ ਕੀ ਲੋੜ ਹੈ ਦਵਾਈ ਖਾਣ ਦੀ ਜੀ? ਠੀਕ ਹੈ, ਅਸੀਂ ਬਲੱਡ ਨੂੰ ਮਤਲਬ ਕਿ ਜਿਹੜਾ ਸਿਸਟਮ ਹੈ ਉਹਨੂੰ ਆਪਦੀ ਥਾਂ 'ਤੇ ਸੈੱਟ ਕਰ ਦਿੰਦੇ ਹਾਂ। ਜਿਹੜੀ ਨਸਾਂ ਦਬੀਆਂ ਹੁੰਦੀਆਂ ਉਹਨਾਂ ਨੂੰ ਖੋਲ੍ਹ ਦਿੰਦੇ ਹਾਂ, ਬੰਦੇ ਨੂੰ ਲੋੜ ਹੀ ਨਹੀਂ ਪੈਂਦੀ ਦਵਾਈ ਖਾਣ ਦੀ।
ਹੂੰ। ਲੋੜ ਹੀ ਨਹੀਂ ਪੈਂਦੀ।
ਬਿਲਕੁਲ ਜੀ।
ਬਿਲਕੁਲ। ਅੱਜ ਜਿਵੇਂ ਹੁਣ ਤੁਸੀਂ ਆਹ ਮਾਡਲ ਵੀ ਕੁਝ ਰੱਖੇ ਹੋਏ ਨੇ, ਮੈਂ ਬਾਹਰ ਲਗਭਗ ਮੈਂ 4-5 ਜਣਿਆਂ ਨਾਲ ਜਿਹੜੀ ਗੱਲ ਕੀਤੀ ਆ, ਉਹਦੇ ਵਿੱਚੋਂ 3 ਬੰਦੇ ਤਾਂ ਮੈਨੂੰ ਉਹ ਦਿਖੇ ਨੇ ਜਿਨ੍ਹਾਂ ਦੇ ਵਿੱਚ ਗੋਡਿਆਂ ਦੀ ਹੀ ਦਿੱਕਤ ਹੈ, ਕਿ ਉਹ ਕਹਿੰਦੇ ਨੇ ਕਿ ਸਾਡੇ ਗੋਡੇ, ਕੋਈ ਕਹਿੰਦਾ 6 ਸਾਲ ਤੋਂ ਨੇ, ਕੋਈ ਕਹਿੰਦਾ ਗੋਡੇ ਪਵਾਉਣ ਨੂੰ ਹੀ ਕਹਿ ਦਿੱਤਾ ਆ, ਕੋਈ ਇੱਦਾਂ ਬੜੀ ਦੂਰੋਂ ਦੂਰੋਂ ਲੋਕ ਪਹੁੰਚਦੇ ਨੇ। ਗੋਡਿਆਂ ਦੇ ਵਿੱਚ ਇਹ ਦਿੱਕਤ ਆਉਣੀ, ਕੀ ਲੱਗਦਾ ਕਿ ਕਿੱਥੇ ਲੋਕ ਧਿਆਨ ਨਹੀਂ ਦੇ ਪਾਉਂਦੇ? ਹਾਂਜੀ, ਆਹ ਤੁਸੀਂ ਮਾਡਲ ਨਾਲ ਜ਼ਰੂਰ ਸਮਝਾ ਦਿਓ। ਬਿਲਕੁਲ।
ਆ ਜਾਓ ਸਰ, ਤੁਸੀਂ ਮੇਰੇ ਕੋਲ ਹੀ ਆ ਜਾਓ।
ਹਾਂਜੀ ਹਾਂਜੀ।
ਦੇਖੋ ਜੀ, ਇਹਨਾਂ ਦਾ ਸਾਰਿਆਂ ਨੂੰ ਪਤਾ ਜੀ, ਜਿਹੜਾ ਗੋਡੇ ਦੇ ਵਿੱਚ ਨਾੜਾਂ ਆਉਂਦੀਆਂ ਨੇ ਉਹ ਰੀੜ੍ਹ ਦੀ ਹੱਡੀ ਤੋਂ ਆਉਂਦੀਆਂ ਨੇਗੀਆਂ, ਸਭ ਨੂੰ ਪਤਾ ਜੀ ਇਹ ਗੱਲ।
ਹਾਂ ਹਾਂ।
ਇੱਕ ਕਾਰਨ ਇਹ ਹੋ ਗਿਆ, ਜਦੋਂ ਰੀੜ੍ਹ ਦੀ ਹੱਡੀ 'ਚ ਨਾੜ ਕੋਈ ਵੀ ਦਬ ਜਾਂਦੀ ਹੈ, ਗੋਡਿਆਂ 'ਚ ਪ੍ਰੋਪਰ ਬਲੱਡ ਨਹੀਂ ਪਹੁੰਚਦਾ, ਠੀਕ ਹੈ ਜੀ, ਇੱਕ ਕਾਰਨ ਇਹ ਹੋ ਗਿਆ, ਦੂਜਾ ਕਾਰਨ ਕੋਈ ਇੰਸੀਡੈਂਟ ਹੋ ਗਿਆ, ਤੀਜਾ ਕਾਰਨ ਲਾ ਲਓ ਮਤਲਬ ਕਿ ਕਿਸੇ ਵੀ ਕਾਰਨ ਕਰਕੇ ਜਾਂ ਆਪਣੀ ਡਾਈਟ ਕਰਕੇ, ਠੀਕ ਹੈ, ਜਦੋਂ ਗੋਡਾ ਡਿਸਲੋਕੇਟ ਹੋ ਜਾਂਦਾ ਤਾਂ ਉਹਦੇ ਵਿੱਚ ਮਤਲਬ ਕਿ ਦਰਦ ਹੋਣ ਲੱਗ ਜਾਂਦਾ।
ਜ਼ਿਆਦਾਤਰ ਖਿਡਾਰੀਆਂ ਨਾਲ ਹੁੰਦਾ, ਫੁੱਟਬਾਲ ਖੇਡਦੇ ਨੇ, ਕਬੱਡੀ ਖੇਡਦੇ ਨੇ, ਉਹਨਾਂ ਨਾਲ ਵੀ ਹੋ ਜਾਂਦਾ, ਜਾਂ ਕੋਈ ਬਾਹਲਾ ਉੱਪਰ ਚੜ੍ਹ ਕੇ ਨੀਚੇ ਉਤਰਦਾ ਪੌੜੀਆਂ ਨਾਲ ਵੀ ਗੋਡਿਆਂ ਦਾ ਜਿਹੜਾ ਡਿਸਪਲੇ।
ਸਰ ਉਹ ਚਲੋ ਉਹ ਤਾਂ ਇੱਕ ਅਲੱਗ ਮੈਟਰ ਰਹਿ ਗਿਆ ਜੀ। ਹੁਣ ਜਿਹੜੇ ਆਪਣੇ ਬਜ਼ੁਰਗ ਬਾਹਰ ਬੈਠੇ ਨੇ, ਇਹ ਕਿਹੜੀ ਫੁੱਟਬਾਲ ਖੇਡਦੇ ਰਹੇ ਨੇ, ਕਿਹੜੀ ਕਬੱਡੀ ਖੇਡਦੇ ਰਹੇ ਨੇ, ਇਹਨਾਂ ਨੂੰ ਵੀ ਤਾਂ ਦਿੱਕਤ ਆਈ ਹੈ। ਜਦੋਂ ਨਾੜਾਂ ਦਾ ਸਰਕਲ ਆਉਂਦਾ ਇਹਦੇ ਵਿੱਚ, ਬਲੱਡ ਪਿੱਛੋਂ ਬਲੌਕ ਹੋ ਜਾਂਦਾ, ਤਾਂ ਕੀ ਹੁੰਦਾ, ਇੱਕ ਪਾਸੋਂ ਤਾਂ ਇਹ ਨਾਲ ਲੱਗ ਜਾਂਦਾ, ਇੱਕ ਪਾਸੋਂ ਖੁੱਲ੍ਹਾ ਹੋ ਜਾਂਦਾ, ਜਿਹੜਾ ਡਾਕਟਰੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡੇ ਗੋਡੇ ਦੇ ਵਿੱਚ ਗੈਪ ਪੈ ਗਿਆ ਜਾਂ ਤੁਹਾਡੇ ਗੋਡੇ ਦੇ ਵਿੱਚ ਗਰੀਸ ਖਤਮ ਹੋ ਗਈ। ਠੀਕ ਹੈ, ਅਸੀਂ ਉਹ ਚੀਜ਼ ਨੂੰ ਮੇਨਟੇਨ ਕਰਕੇ ਮੇਨਟੇਨ ਕਰਦੇ ਹਾਂ, ਲੋਕੇਸ਼ਨ 'ਤੇ ਲੈ ਕੇ ਆਉਂਦੇ ਹਾਂ, ਬੰਦੇ ਦਾ 100% ਇਲਾਜ ਹੋ ਜਾਂਦਾ ਇਹਦੇ ਨਾਲ।
ਮੇਨਟੇਨ ਕਰਦੇ ਹੋ? ਜਾਣੀ ਤੁਸੀਂ ਉਹ ਇਸ ਜਗ੍ਹਾ ਤੇ ਵਾਪਸ ਲਿਆਉਂਦੇ ਹੋ, ਜਿਹਨੇ ਮੈਂ ਕਹਿੰਦਾ ਨੇ ਗੈਪ ਪੈ ਗਿਆ, ਗਰੀਸ ਖਤਮ ਹੋ ਗਈ, ਤਾਂ ਰਗੜ ਖਾਣ ਲੱਗ ਗਏ, ਤਾਂ ਕਰਕੇ ਉਹ ਚੀਜ਼ ਦਾ ਇਲਾਜ ਹੋ ਜਾਂਦਾ।
ਬਿਲਕੁਲ ਸਰ, ਜਦੋਂ ਇਹ ਹਿੱਲਦੇ ਨੇ ਤਾਂ ਹੀ ਰਗੜ ਖਾਂਦੇ ਨੇ। ਅਸੀਂ ਉਹਨੂੰ ਇੱਕ ਲੋਕੇਸ਼ਨ 'ਤੇ ਲਿਆ ਕੇ ਜਿੱਥੋਂ ਇਹ ਹਿੱਲੇ ਹੁੰਦੇ ਨੇ ਉੱਥੇ ਵਾਪਸ ਕਰ ਦਿੰਦੇ ਹਾਂ, ਬਿਲਕੁਲ ਸਹੀ ਕਰ ਦਿੰਦੇ ਹਾਂ।
ਸਹੀ ਕਰ ਦਿੰਦੇ ਆ।
ਹਾਂਜੀ ਸਰ।
ਇਹ ਜਿਵੇਂ ਹੁਣ ਇਹਦੇ ਵਿੱਚ ਪਰਹੇਜ਼ ਵੀ ਕੁਝ ਦੱਸਦੇ ਹੋ? ਹੁਣ ਜਿਵੇਂ ਮੰਨ ਲਓ ਕਿਸੇ ਨੇ ਇਲਾਜ ਕਰਾਇਆ, ਜਿਵੇਂ ਉਹ ਬੱਚੇ ਦਾ ਆਪਾਂ ਟ੍ਰੀਟਮੈਂਟ ਕੀਤਾ ਆ, ਉਹਨੂੰ ਆਪਾਂ ਫਰਕ ਪਾਉਣਾ ਜਿਹੜਾ ਸ਼ੁਰੂ ਜੇ ਹੁੰਦਾ ਆ, ਫਿਰ ਇਹਦੇ ਵਿੱਚ ਕੋਈ ਪਰਹੇਜ਼ ਵੀ ਦੱਸਣਾ ਪੈਂਦਾ ਕਿ ਆਹ ਖਾਣਾ ਪੀਣਾ ਨਹੀਂ ਹੈਗਾ ਇੱਦਾਂ?
ਹਾਂਜੀ,
ਜਿਵੇਂ ਹੁਣ ਗੋਡੇ ਦੀ ਉਹ ਗੱਲ ਕਰ ਲੈਂਦਾ, ਗੋਡੇ ਦੇ ਵਿੱਚ।
ਸਰ ਜਦੋਂ ਬਾਡੀ ਦੇ ਵਿੱਚ ਬੈਬਾਦੀ ਹੁੰਦੀ ਹੈ, ਆਪਣੀ ਬਾਡੀ ਦੇ ਵਿੱਚ ਬੈਬਾਦੀ ਹੋਏਗੀ ਤਾਂ ਉਹ ਆਪਣਾ ਜੋੜ ਨਹੀਂ ਖੜਾ ਸਕਦੀ। ਕੋਈ ਵੀ ਜੋੜ ਅਸੀਂ ਸੈੱਟ ਕਰਿਆ ਹੋਇਆ ਖੜਾ ਨਹੀਂ ਸਕਦੀ। ਮਤਲਬ ਕਿ ਜੇ ਅਸੀਂ ਟਰੀਟਮੈਂਟ ਕਰਦੇ ਹਾਂ, ਬੰਦੇ ਨੂੰ ਨਹੀਂ ਫਰਕ ਪੈ ਰਿਹਾ, ਜਾਂ ਜੇ ਉਹਦੀ ਬੋਡੀ ਦੇ ਵਿੱਚ ਬੈਬਾਦੀ ਹੈ ਤਾਂ ਹੋਊਗਾ ਇਹ। ਅਸੀਂ ਬੈਬਾਦੀ ਖਤਮ ਕਰਨ ਵਾਸਤੇ ਦਾਲਾਂ ਰੋਕ ਦਿੰਦੇ ਹਾਂ ਛਿਲਕੇ ਵਾਲੀਆਂ ਸਾਰੀਆਂ।
ਸਾਰੀਆਂ?
ਹਾਂ, ਲੱਸੀ ਨਹੀਂ ਪੀਣ ਦਿੰਦੇ, ਦਹੀਂ ਨਹੀਂ ਖਾਣ।
ਜੇ ਹੁਣ ਕੋਈ ਵੇਖ ਵੀ ਰਿਹਾ, ਉਹਨਾਂ ਨੂੰ ਵੀ ਇਹ ਦੱਸ ਦਿਓ ਕਿ ਦੇਖ ਕੇ ਖਾਇਆ ਕਰੋ।
ਹਾਂਜੀ, ਅਸੀਂ ਰੋਕਦੇ ਹਾਂ ਜਦ ਤੱਕ ਸਾਡਾ ਟਰੀਟਮੈਂਟ ਚੱਲਦਾ ਉਦੋਂ ਤੱਕ। ਉਦੋਂ ਬਾਅਦ, ਹਾਂ, ਉਦੋਂ ਬਾਅਦ ਬੰਦਾ ਖਾ ਪੀ ਸਕਦਾ।
ਅੱਛਾ, ਫੇਰ ਦੁਬਾਰਾ ਨਾਰਮਲ ਲਾਈਫ ਵੀ ਜੀ ਸਕਦਾ?
ਬਿਲਕੁਲ ਬਿਲਕੁਲ ਜੀ, ਇੱਦਾਂ ਕੋਈ ਸੀਨ ਨਹੀਂ, ਕਿਉਂਕਿ ਜੋੜ ਖੜਨ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਹੁੰਦਾ ਜੀ ਇਹ ਦਾਲਾਂ ਦੂਲਾਂ ਦਾ, ਕਿਉਂਕਿ ਹੁਣ ਸਾਨੇ ਕੋਈ ਵੀ ਚੀਜ਼ ਆਪਣੀ ਥਾਂ 'ਤੇ ਸੈੱਟ ਕਰੀ ਹੈ, ਠੀਕ ਹੈ, ਤੁਸੀਂ ਦਾਲਾਂ ਖਾਓਗੇ ਫੇਰ ਹਿੱਲ ਜੂਗੀ, ਕਿਉਂਕਿ ਜਦੋਂ ਸੈੱਟ ਕਰੀ ਹੈ ਉਦੋਂ ਕੱਚੀ ਹੁੰਦੀ ਹੈ ਇਹ। ਜਦੋਂ ਬਾਡੀ ਦੇ ਵਿੱਚ ਬੈਬਾਦੀ ਆ ਜੂਗੀ, ਬੈ ਆ ਜੂਗੀ, ਉਹ ਫੇਰ ਹਿੱਲ ਜੂਗੀ। ਠੀਕ ਹੈ ਜੀ, ਅਸੀਂ ਇਸ ਕਰਕੇ ਦਾਲਾਂ ਅਤੇ ਬੈਬਾਦੀ ਦਾ ਸਾਰਾ ਸਮਾਨ ਬੰਦ ਕਰ ਦਿੰਦੇ ਹਾਂ।
ਉਹ ਸਾਰਾ ਬੰਦ ਕਰ ਦਿੰਦੇ ਹੋ।
ਹਾਂਜੀ।
ਇੱਕ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਗੱਲ ਜ਼ਰੂਰ ਦੱਸ ਦਿਓ, ਜਿਵੇਂ ਹੁਣ ਕੋਈ ਦਰਸ਼ਕ ਦੇਖ ਰਹੇ ਹੋਣ, ਉਹਨਾਂ ਦੇ ਮਨ ਦੇ ਵਿੱਚ ਹੋਵੇ ਕੋਈ ਐਕਸਰਸਾਈਜ਼, ਕੋਈ ਚੀਜ਼ ਦਾ ਧਿਆਨ, ਖਾਣ ਪੀਣ ਦਾ ਕੋਈ ਐਕਸਰਸਾਈਜ਼ ਦਾ, ਕਿ ਜਿਹਦੇ ਨਾਲ ਉਹਨਾਂ ਨੂੰ ਇਹ ਪ੍ਰੋਬਲਮ ਨਾ ਆਵੇ, ਜਾਂ ਜੋ ਸ਼ੁਰੂਆਤੀ ਲੱਛਣ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਆਪਾਂ ਦੱਸ ਸਕੀਏ।
ਸਰ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਐਕਸਰਸਾਈਜ਼ ਦੱਸਣ ਲੱਗਿਆ ਸਰਵਾਈਕਲ ਦੀ। ਜਿਨ੍ਹਾਂ ਨੂੰ ਸਰਵਾਈਕਲ ਹੁੰਦਾ, ਜਿਹੜੇ ਜ਼ਿਆਦਾਤਰ ਗਰਦਨ ਝੁਕਾ ਕੇ ਰੱਖਦੇ ਨੇ, ਉਹਨਾਂ ਵਾਸਤੇ ਸਪੈਸ਼ਲ ਇੱਕ ਐਕਸਰਸਾਈਜ਼ ਹੈ। ਤੁਸੀਂ ਸਭ ਤੋਂ ਪਹਿਲਾਂ ਆਪਣੀ ਗਰਦਨ ਨੀਚੇ ਡਾਊਨ ਰੱਖੋ, ਫਿਰ ਆਪਣਾ ਹੱਥ ਉਹਦੇ ਉੱਤੇ ਆਪਣੀ ਗਰਦਨ ਦੇ ਪਿੱਛੇ ਰੱਖੋ ਅਤੇ ਗਰਦਨ ਉੱਤੇ ਨੂੰ ਧੱਕੋ ਅਤੇ ਹੱਥਾਂ ਦਾ ਪ੍ਰੈਸ਼ਰ ਨੀਚੇ ਪਾਓ।
ਇੱਕ ਚੀਜ਼ ਇਹ ਕਰਨੀ ਹੈ, ਫਿਰ ਇੱਕ ਪਾਸੇ ਨੂੰ ਕਰਕੇ ਹੱਥ ਨਾਲ ਖਿੱਚ ਕੇ ਰੱਖਣੀ ਹੈ ਤੇ ਗਰਦਨ ਨੂੰ ਸਿੱਧੇ ਕਰਨੀ ਹੈ, ਠੀਕ ਹੈ। ਦੂਜੇ ਪਾਸੇ ਐਵੇਂ ਖਿੱਚ ਕੇ ਰੱਖਣਾ ਤੇ ਗਰਦਨ ਸਿੱਧੇ ਕਰਨਾ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਗਰਦਨ ਦੇ ਜਿੰਨੇ ਵੀ ਮਸਲ ਨੇ ਸਟਰੋਂਗ ਹੋ ਜਾਣਗੇ ਤੇ ਤੁਹਾਨੂੰ ਸਰਵਾਈਕਲ ਦੀ ਦਿੱਕਤ ਆਉਣ ਤੋਂ ਬਚਾਅ ਹੋ ਸਕਦਾ।
ਬਚਾਅ ਹੋ ਸਕਦਾ।
ਹੋ ਸਕਦਾ। ਹਾਂਜੀ ਸਰ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
Thank you.
ਤੇ ਸਰ ਸਾਡੇ ਨਾਲ ਨੇ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਸ ਠੀਕ ਹੈ ਜੀ।
ਕਿਵੇਂ ਹੋ? ਠੀਕ ਹੋ?
ਠੀਕ ਹੈ, ਚੱਲ रहा है।
ਹੁਣ ਤਾਂ ਐ ਨਹੀਂ ਕਹਿਣਾ ਹੈ ਠੀਕ ਹੋਏ, ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਤੁਸੀਂ ਕਹਿਣ ਲੱਗ ਜਾਂਦੇ ਹੋ ਕਿ ਠੀਕ ਹੈ, ਡਾਕਟਰ ਸਾਹਿਬ ਕਿਤੇ ਗੁੱਸਾ ਨਾ ਕਰ ਲੈਣ।
नहीं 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 नहीं, डॉक्टर साहब ने पहले पूछ लिया था आपकी क्या स्थिति है, मैं कहा थोड़ा फर्क पड़ा है, तो अब तो डॉक्टर साहब देखेंगे कितना ट्रीटमेंट लेना है।
ਅੱਛਾ, ਬਿਲਕੁਲ।
हाँ जी, हाँ जी, आपका भी।
ਬਹੁਤ ਬਹੁਤ ਧੰਨਵਾਦ। ਬਿਲਕੁਲ ਅਸੀਂ ਵੀ ਇਹੀ ਗੱਲ ਕਹਾਂਗੇ ਕਿ ਜੇ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ।
क्योंकि हमने पहले भी डॉक्टर साहब के कई वो देखे हैं, वीडियो देखी है, और कई बंदे, मैं पहले बार आया, मैंने कई बंदे पूछे बाहर।
ਹਾਂਜੀ, ਹਾਂ
एक बंदा अमृतसर तो आया ਸੀ, वो अपना जलंधर तो, वो कहता मैं जो आज पांचवीं बार आया, मैं जलंधर लुधियाना सारे हॉस्पिटल मैंने छड़े नहीं कोई फिजियोथेरेपी कोई, कहते उरे आके मैं पांचवीं मेरी टिप है, मैं बिल्कुल 100% सही हूँ।
ਹਾਂ, ਸਹੀ ਹੋ ਜਾਂਦਾ ਕਿ ਆਪਾਂ ਵੀ ਠੀਕ ਹੋ ਗਏ ਨਾ, ਕਿਤੇ ਨਾ ਕਿਤੇ ਯਕੀਨ ਦੀ ਵੀ ਗੱਲ ਹੋ ਜਾਂਦੀ।
तो फिर हौसला अपने को भी हो गया कि नहीं आप आए हैं तो ठीक हो जाएगा। हाँ जी बिल्कुल जी, भरोसा और यकीन और फिर डॉक्टर साहब का ट्रीटमेंट, ये तीनों काम करते हैं।
ਬਿਲਕੁਲ ਇਸ ਵੀਡੀਓ ਨੂੰ ਹਾਂ
ਜਦੋਂ ਇਹ ਚੀਜ਼ ਹੁੰਦੀ ਹੈ ਜੀ, ਦੇਖੋ ਗੋਡੇ ਦੀ ਕੰਡੀਸ਼ਨ ਕੀ ਹੁੰਦੀ ਹੈ ਜੀ, ਗੋਡੇ ਇੱਧਰ ਨੂੰ ਟੇਢੇ ਹੋਣ ਲੱਗ ਜਾਂਦੇ ਨੇ। ਜਿਵੇਂ ਗੋਡੇ,
ਇਹ ਜਿਵੇਂ ਹੁਣ ਥੋੜਾ ਜਿਹਾ ਮੈਨੂੰ ਲੱਗ ਵੀ ਰਿਹਾ ਹੈਗਾ, ਫਰਕ ਵੀ ਹੈ ਦੇਖਣ ਦੇ ਵਿੱਚ ਜਿਵੇਂ ਨਾ।
ਹਾਂਜੀ, ਹੁਣ ਤਾਂ ਬਹੁਤ ਠੀਕ ਨੇ ਇਹ। ਪਹਿਲਾਂ ਇਹਨਾਂ ਦੀ ਜਿਹੜੀ ਇਹ ਵਾਲੀ ਹੱਡੀ ਹੈ, ਇਹ ਵਾਲੀ ਹੱਡੀ ਉਹ ਇੱਥੇ ਸੀ, ਇਹ ਜਗ੍ਹਾ ਤੋਂ ਆਪਾਂ ਇੱਥੇ ਤੱਕ ਲੈ ਕੇ ਆਏ ਹਾਂ ਇਹਨੂੰ ਆਪਦੀ ਥੈਰੇਪੀ ਨਾਲ ਘੁਮਾ ਘੁਮਾ ਕੇ।
ਹਾਂ, ਯਾਨੀ ਫੇਰ ਵੀ ਆਪਾਂ ਜਿਵੇਂ ਮੰਨ ਕੇ ਚੱਲਾਂ ਤਾਂ ਇੰਚ ਦਾ ਫਰਕ ਪੈ ਗਿਆ, ਇੰਚ 1.5 ਇੰਚ ਦਾ।
ਬਿਲਕੁਲ ਹਾਂਜੀ, ਇਹਨੂੰ ਅਸੀਂ ਘੁਮਾ ਘੁਮਾ ਕੇ ਟੇਪਿੰਗ ਕਰਕੇ ਆਪਦੀਆਂ ਤਕਨੀਕਾਂ ਨਾਲ ਸਿੱਧੀ ਕਰੀ ਹੈ।
ਹੁਣ ਟੇਪਿੰਗ ਕਹੀ ਆ ਤੁਸੀਂ, ਟੇਪਿੰਗ ਮੈਂ ਦਰਸ਼ਕਾਂ ਨੂੰ ਮੈਂ ਵਿਵਾਦ ਪੁੱਛੂੰਗਾ ਸਰ ਤੁਹਾਨੂੰ, ਬਹੁਤ ਲੋਕ ਦੇਖਦੇ ਹੋਣਗੇ ਵੀਡੀਓ, ਕਹਿੰਦੇ ਨੇ ਕਿ ਜੇ ਕੋਈ ਯਾਰ ਮਿੱਤਰ ਹੋਵੇ, ਕੋਈ ਪਿਆਰ ਕਰਨ ਵਾਲਾ ਹੋਵੇ, ਅਗਲਾ ਕਹਿੰਦਾ ਟੇਪਿੰਗ ਨਾ ਕਰਾਈ, ਟੇਪਿੰਗ ਕਰਾ ਕੇ ਕੰਮ ਖਰਾਬ ਹੋ ਜਾਂਦਾ, ਕੰਮ ਵਾਧਾ ਵਧਾ ਲੇਗਾ, ਟੇਪਿੰਗ ਨਾ ਕਰਾਈ।
ਹਾਂ ਬਿਲਕੁਲ। ਹਾਂ,
ਤੁਸੀਂ ਕਹਿੰਦੇ ਹੋ ਕਿ ਟੇਪਿੰਗ ਕਰਕੇ ਅਸੀਂ ਠੀਕ ਕਰ ਦਾਂਗੇ, ਟੇਪਿੰਗ ਫਿਰ ਕਿਵੇਂ ਨਹੀਂ ਸਹੀ ਹੋ ਗਈ?
ਹੁਣ ਤੁਹਾਨੂੰ ਆਪ ਨੰਗੀਆਂ ਅੱਖਾਂ ਨਾਲ ਇਹ ਚੀਜ਼ ਦਿਖ ਰਹੀ ਵੀ ਇਹ ਇੱਧਰ ਨੂੰ ਟੇਢੀ ਹੈ।
ਹਾਂ
ਜੇ ਤੁਸੀਂ ਇੱਧਰ ਨੂੰ ਹੀ ਦੁਬਾਰੋਂ ਟੇਪ ਕਰ ਦੋਗੇ ਇਹ ਕੰਡੀਸ਼ਨ ਦੇ ਵਿੱਚ, ਇਹ ਤਾਂ ਹੋਰ ਖਰਾਬ ਹੋ ਜਾਊਗਾ। ਟੇਪ ਦੀ ਵੀ ਸਮਝਦਾਰੀ ਹੈ ਜੀ ਕਰਨ ਦੀ, ਰੂਟ ਸੈੱਟ ਦੇਣੇ ਪੈਣਗੇ ਤਾਂ ਹੀ ਬੰਦਾ ਠੀਕ ਹੋਊਗਾ। ਕੁਝ ਬੰਦੇ ਹੈਗੇ ਨੇ ਐਵੇਂ ਦੇ ਜਿਹੜੇ ਬੇਸਮਝ ਨਾਲ ਕੰਮ ਕਰਦੇ ਨੇ, ਤੁੱਕੇ ਨਾਲ ਚੇਪੀਆਂ ਲਾਉਂਦੇ ਨੇ, ਉਹ ਕੰਮ ਬੰਦੇ ਦਾ ਵਿਗਾੜ ਦਿੰਦੇ ਨੇ। ਮਤਲਬ ਕਿ ਫਿਰ ਲੋਕਾਂ ਦੇ ਵਿੱਚ ਇਸ ਚੀਜ਼ ਦਾ ਡਰ ਪੈਦਾ ਹੋਇਆ ਹੋਇਆ।
ਲੋਕ ਡਰ ਜਾਂਦੇ ਨੇ। ਹੁਣ ਜਿਵੇਂ ਮਣਕੇ ਦੀ ਗੱਲ ਕਰਾਂ ਤਾਂ ਮਣਕੇ ਦੇ ਪਿੱਛੇ ਜੇ ਪਿੱਛੇ ਟੇਪ ਲਾ ਦਿੰਦੇ, ਅਗਲਾ ਕਹਿੰਦਾ ਕਿ ਯਾਰ ਹੁਣ ਤਾਂ ਤੂੰ ਗਿਆ, ਹੁਣ ਤਾਂ ਮੈਨੂੰ ਲੱਗਦਾ ਤੇਰਾ ਥੱਲੇ ਵਾਲਾ ਪੋਰਸ਼ਨ ਤਾਂ ਚੱਲ ਹੀ ਨਹੀਂ ਸਕਦਾ, ਲੱਤਾਂ ਪੈਰਾਂ ਦੀ।
ਹਾਂ, ਟੇਪ ਇੱਕ ਅਜਿਹੀ ਤਕਨੀਕ ਹੈ ਜੋ ਕਿਸੇ ਵੀ ਚੀਜ਼ ਨੂੰ ਆਪਣੀ ਥਾਂ 'ਤੇ ਖੜ੍ਹਾ ਕਰ ਦਿੰਦੀ ਹੈ।
ਟੇਪ ਇੱਕ ਪਲਸਤਰ ਹੈ, ਮੰਨਦੇ ਹੋ ਇਹਨੂੰ?
ਹਾਂ।
ਪਲਾਸਟਰ ਡਾਕਟਰ ਕਿਉਂ ਲਾਉਂਦੇ ਨੇ? ਕੋਈ ਹੱਡੀ ਨੂੰ ਜੋੜਨ ਵਾਸਤੇ। ਜੇ ਕਿਤੇ ਕਰੈਕ ਆ ਜਾਂਦਾ, ਜੋੜਨ ਵਾਸਤੇ ਲਾਉਂਦੇ ਨੇ ਨਾ, ਮੰਨਦੇ ਹੋ ਨਾ ਇਸ ਚੀਜ਼ ਨੂੰ?
ਹੂੰ ਹੂੰ
ਹੁਣ ਟੇਪ ਵੀ ਤਾਂ ਅਸੀਂ ਉਸ ਚੀਜ਼ ਵਾਸਤੇ ਹੀ ਲਾਉਂਦੇ ਹਾਂ। ਜੇ ਇਹ ਇੱਕ ਸਹੀ ਥਾਂ 'ਤੇ ਲੱਗ ਜਾਏਗੀ, ਸਹੀ ਬੰਦਾ ਬਿਲਕੁਲ ਸਹੀ ਹੋ ਜਾਏਗਾ। ਜੇ ਤੁਸੀਂ ਪਲਾਸਟਰ ਵੀ ਗਲਤ ਕੰਡੀਸ਼ਨ 'ਚ ਲਾਤਾ ਤਾਂ ਬੰਦਾ ਖਰਾਬ ਹੋ ਜਾਏਗਾ। ਇਹ ਚੀਜ਼ ਮੰਨਦੇ ਹੋ ਜੀ?
ਬਿਲਕੁਲ।
ਹਾਂ।
ਹੂੰ
ਹੁਣ ਜਦੋਂ ਇਹਨੂੰ ਆਪਾਂ ਸੈੱਟ ਕਰਕੇ ਲਾਤਾ, ਬਿਲਕੁਲ ਸਹੀ ਹੋ ਜਾਏਗਾ ਸਾਰਾ ਕੁਝ, ਕੋਈ ਦਿੱਕਤ ਵਾਲੀ ਗੱਲ ਨਹੀਂ ਰਹਿੰਦੀ, ਬਿਲਕੁਲ ਐਨ 9/9 ਸਾਰੀ ਕੰਡੀਸ਼ਨਾਂ ਸੈੱਟ ਹੋ ਜਾਂਦੀਆਂ ਨੇ।
ਹੂੰ ਮੈਂ ਬਾਪੂ ਜੀ ਤੁਹਾਨੂੰ ਇੱਕ ਗੱਲ ਜ਼ਰੂਰ ਪੁੱਛੂੰਗਾ, ਐ ਨਹੀਂ ਹੈਗਾ ਕਿ ਉਹ ਸਾਹਮਣੇ ਬੈਠੇ ਨੇ, ਕਿ ਮਨਪ੍ਰੀਤ ਭਾਜੀ ਸਾਹਮਣੇ ਬੈਠੇ ਨੇ, ਕਿ ਮੈਂ ਤਾਂ ਉਹਨਾਂ ਦੀ ਹਾਂ ਚ ਹਾਮੀ ਭਰਨੀ ਆ।
ਨਹੀਂ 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 ਨਹੀਂ, ਜੋ ਅਸਲੀਅਤ ਹੈ ਮੈਂ ਤੁਹਾਨੂੰ ਦੱਸਤੀ ਵੀ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਸੀਗੀ, ਹੁਣ ਮੈਨੂੰ ਫਰਕ ਹੈ।
ਮੈਨੂੰ ਵਿਭਾਗ ਦੱਸਿਓ ਸਹੀ ਸਹੀ। ਹੂੰ
ਪਰ ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਰਿਹਾ ਵੀ ਮੈਂ ਬਿਲਕੁਲ ਠੀਕ ਹੋ ਗਿਆ, ਹਲੇ ਬਿਲਕੁਲ ਠੀਕ ਨਹੀਂ ਹੋਇਆ।
ਹਾਂ, ਯਾਨੀ 95%, 90%।
ਮਤਲਬ ਹਾਂ, 90% ਠੀਕ ਹੈ। ਹਲੇ ਜਦ ਵਜਨ ਆਉਂਦਾ ਨਾ, ਮਤਲਬ ਜਿਵੇਂ ਪਹਿਲਾਂ ਤਾਂ ਮੇਰੇ ਕੋਲ 50 ਕਦਮ ਤੁਰਿਆ ਨਹੀਂ ਜਾਂਦਾ ਸੀਗਾ, 50 ਕਦਮ ਤੁਰਿਆ ਜਾਂਦਾ ਸੀਗਾ।
ਹੂੰ 50 ਕਦਮ ਵੀ ਨਹੀਂ ਤੁਰਿਆ ਜਾਂਦਾ ਸੀ।
ਹੁਣ ਐਂ ਮੰਨ ਲਓ ਮੈਂ 300 ਕੁ ਕਦਮ ਤੁਰ ਲੈਂਦਾ।
ਤੁਰ ਲੈਂਦੇ ਹੋ?
ਹਾਂ, ਤੁਰ ਲੈਂਦਾ, ਪਰ ਜ਼ਿਆਦਾ ਤੁਰਨ ਦੀ ਹਲੇ ਕੋਸ਼ਿਸ਼ ਨਹੀਂ ਕਰੀ ਵੀ ਕਿ ਹਲੇ ਤਕਲੀਫ ਹੈਗੀ ਆ ਥੋੜ੍ਹੀ ਥੋੜ੍ਹੀ।
ਹਾਂ ਬਿਲਕੁਲ।
ਉਹ ਆਸਤੇ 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 ਘਟਦੀ ਜਾ ਰਹੀ ਹੈ ਤਕਲੀਫ।
ਹਾਂ,
ਅਤੇ ਜਦੋਂ ਵੀ ਥੋੜ੍ਹਾ ਜਿਹਾ ਜਿੰਨੀ ਕੁ ਸਰੀਰ ਆਗਿਆ ਦਿੰਦਾ ਨਾ ਤੁਰਨ ਦੀ,
ਉਹਨਾਂ ਕੀ ਤੁਰ ਹੁੰਦਾ ਤੁਰਿਆ।
ਉਹਨਾਂ ਕੀ ਤੁਰਿਆ ਜਾਂਦਾ।
ਜਿਵੇਂ ਹੁਣ 50 ਕਦਮ ਚੱਲ ਪੈਂਦੇ ਨੇ, 300 ਕਦਮ ਚੱਲ ਪੈਂਦੇ ਨੇ, ਹੌਲੀ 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 ਗਰੋਥ ਹੁੰਦੀ ਹੈ।
ਜਿਵੇਂ ਕਿ ਛੋਟਾ ਬੱਚਾ ਹੁੰਦਾ ਜੀ, ਠੀਕ ਹੈ, ਛੋਟਾ ਬੱਚੇ ਆ, ਪਹਿਲਾਂ ਉਹ ਰੁੜਨਾ ਸਟਾਰਟ ਕਰਦਾ, ਫਿਰ ਉਹ ਚੱਲਣ ਲੱਗਦਾ ਹੈ ਨਾ, ਐਵੇਂ ਕਰਕੇ ਗਰੋ ਕਰਦਾ ਨਾ ਬੋਡੀ ਨੂੰ। ਹੁਣ ਜਦੋਂ ਸਿਸਟਮ ਖਤਮ ਹੋ ਜਾਂਦਾ, ਜੁਆਇੰਟ ਖਤਮ ਹੋ ਜਾਂਦੇ ਨੇ, ਉਹਨੂੰ ਜਦੋਂ ਆਪਾਂ ਸਟਾਰਟ ਕਰਦੇ, ਉਹ ਨਵੇਂ ਸ਼ੁਰੂ ਸ਼ੁਰੂ ਹੁੰਦੇ ਨੇ।
ਹੂੰ ਇਹ ਇੱਕ ਸਵਾਲ ਮੇਰਾ ਇਹਦੇ ਵਿੱਚ ਹੈਗਾ ਹੋਰ ਹੈ, ਗੋਡਿਆਂ ਦੀ ਸਮੱਸਿਆ ਦੇ ਨਾਲ ਨਾਲ ਜਿਵੇਂ ਗਠੀਏ ਦੀ ਸਮੱਸਿਆ ਜਿਹੜੀ ਆਉਂਦੀ ਆ, ਉਹ ਵੀ ਆਪਾਂ ਦੇਖਦੇ ਹਾਂ।
ਹਾਂ ਹਾਂ। ਸਾਡੇ ਕੋਲ ਉਹਦਾ ਹੱਲ ਨਹੀਂ ਹੈਗਾ,
ਇਹ ਤੁਸੀਂ ਨਾ ਕਰਦੇ।
ਹੈ ਹੀ ਨਹੀਂ, ਫਿਰ ਕਾਹਦੇ ਵਾਸਤੇ ਹਾਂ ਕਰਾਂਗੇ ਜੀ? ਜੇ ਉਹ ਜੋ ਸਾਡੇ ਕੋਲ ਚੀਜ਼ ਹੈਗੀ ਆ, ਅਸੀਂ ਉਹਦੇ 'ਤੇ ਹੀ ਹਾਮੀ ਭਰਾਂਗੇ। ਜਿਹੜੀ ਚੀਜ਼ ਦਾ ਅਸੀਂ ਇਲਾਜ ਨਹੀਂ ਕਰਦੇ, ਉਹਦੇ ਵਾਸਤੇ ਕਿਉਂ ਹਾਮੀ ਭਰੀਏ? ਠੀਕ ਹੈ ਜੀ। ਐਵੇਂ ਉਰੇ ਐਵੇਂ ਭੀੜ ਨਹੀਂ ਮੈਂ ਇਕੱਠੀ ਕਰਨੀ, ਮੈਂ ਇਲਾਜ ਕਰਨਾ, ਠੀਕ ਹੈ। ਜੇ ਮੇਰੇ ਕੋਲ ਬੰਦੇ ਸਹੀ ਹੋ ਕੇ ਜਾਣਗੇ ਤਾਂ ਅੱਗੇ ਦੱਸਣਗੇ ਜਾ ਕੇ। ਜੇ ਮੈਂ ਉਰੇ ਗਠੀਏ ਵਾਲੇ ਬੰਦੇ ਬੁਲਾ ਲਏ ਤਾਂ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ।
ਜੇ ਕੋਈ ਇਹ ਦਰਸ਼ਕ ਦੇਖ ਰਿਹਾ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਯਾਰ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ, ਤਾਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨਾਂ ਦੀ ਦਵਾਈਆਂ ਤੋਂ ਖਹਿੜਾ ਛੁਡਾ ਸਕੀਏ ਜੇ, ਜਾਂ ਘੱਟ ਕਰ ਸਕੀਏ।
ਹੂੰ। ਮੈਂ ਦੇਖੋ ਜੀ, ਮੈਂ ਔਰਗਨ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਮੈਂ ਦਰਦ ਦੀ ਗੋਲੀ ਬੰਦ ਕਰ ਦੂੰਗਾ, ਇਹ ਗਰੰਟੀ ਦਿੰਦਾ। ਠੀਕ ਹੈ। ਜਿਵੇਂ ਹੁਣ ਕੋਈ ਹਾਰਟ ਦੀ ਦਵਾਈ ਖਾ ਰਿਹਾ, ਉਹਦੇ ਵਿੱਚ ਮੇਰਾ ਕੋਈ ਵੀ ਰੋਲ ਨਹੀਂ।
ਹੂੰ
ਠੀਕ ਹੈ। ਕੋਈ ਲੀਵਰ ਦੀ ਦਵਾਈ ਖਾ ਰਿਹਾ, ਉਹ 'ਚ ਮੇਰਾ ਕੋਈ ਰੋਲ ਨਹੀਂ।
ਹੂੰ ਹੂੰ
ਜੇ ਕੋਈ ਜੁਆਇੰਟ ਪੇਨ ਦੀ ਦਵਾਈ ਖਾ ਰਿਹਾ, ਠੀਕ ਹੈ, ਹੱਡੀਆਂ ਜੋੜਾਂ ਦੀ ਦਵਾਈ ਖਾ ਰਿਹਾ, ਉਹਦੇ ਵਿੱਚ ਮੇਰਾ 100% ਰੋਲ ਹੈ। ਮੈਂ ਦਰਦ ਵਾਲੀ ਦਵਾਈ ਬਿਲਕੁਲ ਬੰਦ ਕਰ ਦੂੰਗਾ ਜੀ।
ਹੂੰ ਬਿਲਕੁਲ।
ਹਾਂਜੀ।
ਹੁਣ ਜਿਵੇਂ ਇਹ ਕਹਿੰਦੇ ਨੇ ਬਾਪੂ, ਕਿੰਨੇ ਕੁ ਦਿਨਾਂ ਬਾਅਦ ਫਿਰ ਉਰੇ ਆਉਂਦੇ ਹੋ ਤੁਸੀਂ?
ਹਫ਼ਤੇ ਬਾਅਦ।
ਇੱਕ ਹਫ਼ਤੇ ਬਾਅਦ।
ਹਾਂਜੀ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਨੂੰ ਹੋ ਗਏ 6-7 ਮਹੀਨੇ ਹੋ ਗਏ।
6-7 ਮਹੀਨੇ ਹੋ ਗਏ। ਘੱਟੋ ਘੱਟ ਦਵਾਈਆਂ ਤੋਂ ਤਾਂ ਖਹਿੜਾ ਛੁੱਟ ਗਿਆ।
ਨਹੀਂ, ਦਵਾਈਆਂ ਤਾਂ ਪਹਿਲਾਂ ਵੀ ਘੱਟ ਯੂਜ ਕਰੀ ਦੀ ਸੀਗੀ, ਮਾੜਾ ਮੋਟਾ ਜੇ ਜ਼ਿਆਦਾ ਦਰਦ ਹੁੰਦਾ ਸੀ ਲੈ ਲਈ ਸੀ। ਮੈਂ ਦਰਅਸਲ ਜ਼ਿਆਦਾਤਰ ਨਾ ਮੈਂ ਇੱਕ ਸਾਲ ਅਖਰੋਟ ਵੀ ਖਾਂਦਾ ਰਿਹਾ।
ਅਖਰੋਟ ਵੀ ਖਾਂਦਾ?
ਹਾਂ, ਤੇ ਖਾਣ ਪੀਣ ਦਾ।
ਖੁਰਾਕ ਕਹਿੰਦੇ ਬਹੁਤ ਜ਼ਿਆਦਾ ਮੈਟਰ ਕਰਦੀ ਹੈ।
ਹੁਣ ਬਾਪੂ ਜੀ ਕੀ ਨੇ ਕਿਹਾ ਕਿ ਮੈਂ ਅਖਰੋਟ ਖਾਂਦਾ ਰਿਹਾ। ਮੈਂ ਥੋੜ੍ਹੇ ਕੁ ਟਾਈਮ ਪਹਿਲਾਂ ਤੁਹਾਨੂੰ ਮੈਂ ਗੱਲ ਦੱਸੀ ਸੀ ਕਿ ਮਤਲਬ ਕਿ ਜਿਨ੍ਹਾਂ ਦੇ ਵਿੱਚ ਤੇਲ ਹੁੰਦਾ, ਅਖਰੋਟ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਤੇਲ ਹੁੰਦਾ। ਠੀਕ ਹੈ, ਉਹ ਕੀ ਕਰਦਾ, ਜਿੰਨੇ ਵੀ ਆਪਣੇ ਜੋੜ ਨੇ ਬੋਡੀ ਦੇ, ਠੀਕ ਹੈ, ਉਹ ਜੇ ਖਾਇਆ ਜਾਵੇ ਉਹ ਸਾਰੇ ਜੁਆਇੰਟਾਂ ਦੇ ਵਿੱਚ ਲੁਬਰੀਕੈਂਟ ਪੈਦਾ ਕਰ ਦਿੰਦਾ, ਜਿਹਨੂੰ ਗਰੀਸ ਕਹਿੰਦੇ ਆ।
ਇੱਕ ਆਖਰ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਪੁੱਛੂੰਗਾ, ਤੁਸੀਂ ਨਾ ਟੇਪਿੰਗ ਦੀ ਗੱਲ ਕਹੀ ਹੈ, ਮੈਨੂੰ ਜੇ ਆਪਾਂ ਇੱਧਰਲੀ ਟੇਪਿੰਗ ਕਰਦੇ ਹਾਂ ਤਾਂ ਹੁਣ ਤੁਸੀਂ ਮੈਨੂੰ ਦਿਖਾਓਗੇ ਕਰਕੇ ਕਿ ਕਿੱਦਾਂ ਟੇਪ ਹੁੰਦੀ ਹੁੰਦੀ ਆ ਉਹ ਸਹੀ ਤਰੀਕੇ ਨਾਲ?
ਬਿਲਕੁਲ ਦਿਖਾਵਾਂਗੇ ਜੀ, ਕਰਕੇ ਦਿਖਾ ਦਿੰਦੇ ਹਾਂ ਜੀ।
ਹਾਂ ਬਿਲਕੁਲ, ਹਾਂ, ਇਹ ਚੀਜ਼ ਜ਼ਰੂਰ ਦਿਖਾਓ, ਕਿਉਂਕਿ ਦਰਸ਼ਕ ਕਿਤੇ ਨਾ ਕਿਤੇ ਡਰ ਜਾਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਟੇਪਿੰਗ ਨਹੀਂ ਕਰਵਾਉਣਾ ਚਾਹੁੰਦੇ। ਸਰ, ਤੁਸੀਂ ਕਰ ਸਕਦੇ ਹੋ?
ਕਰ ਸਕਦੇ ਹਾਂ ਜੀ, ਪਰ ਦੇਖੋ ਸਾਡਾ ਕਿਸੇ ਨਾਲ ਕੋਈ ਧੱਕਾ ਨਹੀਂ ਹੁੰਦਾ ਵੀ ਹਾਂ ਤੁਹਾਡੇ ਟੇਪ ਲਾਉਣੀ ਓ ਲਾਉਣੀ ਹੈ।
ਲਗਾਉਣੀ ਓ ਲਗਾਉਣੀ ਆ, ਹਾਂ, ਮੇਰਾ ਆਹੀ ਸਵਾਲ ਆਉਣ ਲੱਗਿਆ ਸੀਗਾ।
ਹਾਂ, ਠੀਕ ਹੈ, ਅਸੀਂ ਬੰਦੇ ਨੂੰ ਪੁੱਛਦੇ ਹਾਂ ਵੀ ਹਾਂਜੀ ਟੇਪ ਲਵਾ ਸਕਦੇ ਹੋ? ਜੇ ਅਗਲਾ ਹਾਂ ਕਹਿੰਦਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਲਾ ਦਿਓ, ਤਾਂ ਅਸੀਂ ਲਾ ਦਿੰਦੇ ਹਾਂ। ਕਈਆਂ ਨੂੰ ਟੇਪ ਲਾਉਣ ਨਾਲ ਖਾਜ ਵੀ ਹੋਣ ਲੱਗ ਜਾਂਦੀ ਹੈ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਉਤਾਰ ਦਿਓ।
ਤਾਰ ਦੋ।
ਹਾਂ, ਪਰ ਟੇਪ ਲਾਉਣਾ ਅਸੀਂ ਹਰ ਇੱਕ ਬੰਦੇ ਦੀ ਉਹ ਮਜਬੂਰੀ ਨਹੀਂ ਬਣਾਉਂਦੇ ਵੀ ਤੈਨੂੰ ਲਾਉਣੀ ਓ ਪੈਣੀ ਹੈ।
ਲਾਉਣੀ ਓ ਪੈਣੀ ਹੈ।
ਅਸੀਂ ਬਿਨਾਂ ਟੇਪ ਤੋਂ ਵੀ ਬੰਦੇ ਨੂੰ ਠੀਕ ਕਰ ਦਿੰਦੇ ਹਾਂ।
ਅਰੇ ਵਾਹ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਕਿਉਂਕਿ ਗੱਲਾਂ ਇੰਜ ਨਿਕਲਦੀਆਂ ਹੁੰਦੀਆਂ ਨੇ ਕਿ ਬਹੁਤ ਲੋਕ ਵਿਸ਼ਵਾਸ ਜੇ ਇਸ ਦੇ ਉੱਤੇ ਕਰਦੇ ਨੇ ਤਾਂ ਬਹੁਤ ਲੋਕ ਡਰਦੇ ਵੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸਵਾਲ ਵੀ ਰਹਿੰਦੇ ਨੇ।
ਹਾਂਜੀ। ਹਾਂਜੀ।
ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਬੇਝਿਜਕ ਤੁਸੀਂ ਕਾਲ ਕਰ ਸਕਦੇ ਹੋ। ਸਰ, ਜੇ ਕਿਸੇ ਨੂੰ ਇਹ ਕਹਿ ਦਿੱਤਾ ਗਿਆ ਅੰਤ ਦੇ ਵਿੱਚ ਕਿ ਹੁਣ ਤੇਰੇ ਗੋਡੇ ਪੈਣਗੇ ਹੀ ਪੈਣਗੇ, ਮਹੀਨੇ ਨੂੰ 15 ਦਿਨ ਨੂੰ ਆਪਰੇਸ਼ਨ ਕਰਾਉਣ ਤੁਰਨ ਦੀ ਤਿਆਰੀ ਹੈ, ਉਹਨਾਂ ਨੂੰ ਕੀ ਕਹੋਗੇ?
ਤਿੰਨ ਸਿਟਿੰਗਾਂ ਲੈ ਕੇ ਦੇਖੋ, ਜ਼ਿਆਦਾ ਨਹੀਂ। ਜੇ ਤਿੰਨ ਸਿਟਿੰਗਾਂ 'ਚ ਤੁਹਾਨੂੰ ਰਿਜ਼ਲਟ ਮਿਲਦਾ ਤਾਂ ਆਉਣਾ ਪਊਗਾ, ਜੇ ਨਹੀਂ ਮਿਲਦਾ ਫਿਰ ਸਾਡੇ ਵੱਲੋਂ ਜਵਾਬ ਆ। ਪਰ ਅਸੀਂ ਤਿੰਨ ਸਿਟਿੰਗਾਂ 'ਚ ਰਿਜ਼ਲਟ ਦੇ ਦਿੰਦੇ ਹਾਂ, ਤਿੰਨੋਂ ਛੱਡੋ ਪਹਿਲੀ 'ਚ ਦੇ ਦਿੰਦੇ ਹਾਂ ਰਿਜ਼ਲਟ।
ਪਹਿਲੀ ਜੀ ਦੇ ਦਿੰਦੇ ਹੋ।
ਹਾਂਜੀ ਹਾਂ।
ਬਿਲਕੁਲ, ਮੈਂ ਬਾਹਰ ਵੀ ਪੁੱਛ ਰਿਹਾ ਸੀਗਾ, ਕਹਿੰਦੇ 50% ਮੈਨੂੰ ਕਹਿੰਦੇ ਫਰਕ ਪੈ ਗਿਆ ਸੀਗਾ ਪਹਿਲੀ ਸਿਟਿੰਗ ਦੇ ਵਿੱਚ।
ਹਾਂਜੀ ਹਾਂਜੀ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਬੇਝਿਜਕ ਇਹਨਾਂ ਦਿੱਤੇ ਗਏ ਮੋਬਾਈਲ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।